ਅੱਜ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਇੱਕ ਮੀਟਿੰਗ ਕਰ ਰਹੇ ਆ, ਕਹਿੰਦੇ ਕਿ ਮੰਥਨ ਮੀਟਿੰਗ ਇਹ ਹੈਗੀ ਆ ਔਰ ਕਾਰਜਕਾਰੀ ਪ੍ਰਧਾਨ ਆਸ਼ੂ ਸਾਹਿਬ ਸਾਡੇ ਨਾਲ ਬੈਠੇ ਆ। ਤੁਸੀਂ ਮੀਟਿੰਗ 'ਚ ਨਹੀਂ ਗਏ?
ਕੋਈ ਬੁਲਾਏਗਾ ਤੇ ਜਾਵਾਂਗੇ। ਮੈਨੂੰ ਤਾਂ ਅੱਗੇ ਪੁੱਛਦੇ ਸੀਗੇ ਤਾਂ ਮੈਂ ਕਹਿੰਦਾ ਸੀ ਵੀ ਕਾਰਜਕਾਰੀ ਪ੍ਰਧਾਨ ਤਾਂ ਕਾਗਜ਼ੀ ਪ੍ਰਧਾਨ ਹੈ। ਸਾਰੀ ਕਾਂਗਰਸ ਪੰਜਾਬ ਦੀ ਦੋਨਾਂ ਨੇ ਹੀ ਚਲਾਣੀ ਹੈ ਤਾਂ ਭਾਈ ਉਹ ਚਲਾ ਲੈਣ। ਬਦਕਿਸਮਤੀ ਨਾਲ ਉਹਨਾਂ ਨੂੰ ਬ੍ਰਾਂਡਿੰਗ ਦਾ ਸ਼ੌਂਕ ਹੈ, ਆਪਣੇ ਆਪ ਨੂੰ ਚੀਫ ਮਿਨਿਸਟਰ ਬ੍ਰਾਂਡ ਕਰਕੇ ਚੱਲਣ।
ਬਹੁਤ ਸਾਰੇ ਲੋਕ ਕਹਿੰਦੇ ਆ ਕਿ ਆਸ਼ੂ ਨੇ ਖੁੱਲ੍ਹ ਕੇ ਮਦਦ ਨਹੀਂ। ਸੱਚੀ ਦੱਸਿਓ, ਮਦਦ ਕੀਤੀ ਤੁਸੀਂ ਰਾਜਾ ਵੜਿੰਗ ਦੀ?
ਸਰ ਮੈਂ ਤਾਂ ਮਦਦ ਕਰਨ ਨੂੰ ਹਮੇਸ਼ਾ ਹੀ ਤਿਆਰ ਆ ਕਾਂਗਰਸ, ਕੋਈ ਖੁੱਲ੍ਹ ਕੇ ਲੈ ਲਵੇ।
ਕਿਹੜੀ ਕਿਹੜੀ ਟਿਕਟ ਤੁਹਾਨੂੰ ਲੱਗਦਾ ਕਿ ਜੇ ਸਹੀ ਤਰੀਕੇ ਨਾਲ ਦਿੱਤੀ ਜਾਂਦੀ ਤਾਂ ਜਿੱਤੀ ਜਾ ਸਕਦੀ?
ਸਰ ਇਹ ਚੀਜ਼ਾਂ ਨਾ ਇੱਕ ਪਲੇਟਫਾਰਮ ਤੇ ਬੈਠ ਕੇ ਡਿਸਕਸ ਕਰਨ ਵਾਲੀ ਗੱਲ ਆ। ਪਾਰਟੀ ਦੇ ਜਾਬਤੇ 'ਚ ਮੈਂ ਕੁਝ ਵਧਿਆ ਹੋਇਆ, ਪਰ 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 ਮੈਂ ਤੁਹਾਨੂੰ ਇਹ ਜ਼ਰੂਰ ਕਹਿ ਦੇਣਾ ਵੀ ਹਾਂ, ਟਿਕਟ ਡਿਸਟ੍ਰੀਬਿਊਸ਼ਨ 'ਚ ਗਲਤੀਆਂ ਹੋਈਆਂ ਸਰ।
ਜਿਵੇਂ ਮੋਟਾ ਮੋਟਾ ਮੈਂ ਤੁਹਾਨੂੰ ਦੱਸਦਾ,
ਸਟੇਟ ਲੀਡਰਸ਼ਿਪ ਨੇ ਗਲਤ ਫੀਡਬੈਕ ਦਿੱਤੀ ਉੱਪਰ, ਤਾਂ ਫੈਸਲੇ ਗਲਤ ਹੋਏ, ਜਾਂ ਉਹਨਾਂ ਤੋਂ ਕਿਸ ਤਰੀਕੇ ਕਰਵਾਏ ਗਏ ਮੈਨੂੰ ਨਹੀਂ ਪਤਾ ਸਰ।
ਇਹ ਫੀਡਬੈਕ ਦੇਣ ਵਾਲੇ ਕੌਣ ਹੁੰਦੇ ਆ ਜੀ?
ਸਰ ਜਿਹੜੇ ਅੱਜ ਮੀਟਿੰਗ ਮੀਟਿੰਗਾਂ ਕਰ ਰਹੇ ਆ ਸਾਹਿਬ, ਐਲਓਪੀ ਨੇ, ਪ੍ਰਧਾਨ ਸਾਹਿਬ ਨੇ, ਸਾਡੇ ਇੱਥੇ ਦੇ ਪ੍ਰਭਾਰੀ ਨੇ।
ਪ੍ਰਧਾਨ ਤੇ ਐਲਓਪੀ। ਇੱਕ ਸਵਾਲ ਤੁਸੀਂ ਮੈਨੂੰ ਪੁੱਛੋ ਕਿ ਪੁੱਛਣਾ ਤੁਸੀਂ ਮੈਨੂੰ ਸਵਾਲ ਕਿ ਕਾਂਗਰਸ ਨੂੰ ਵਿਰੋਧੀ ਧਿਰ ਦੇ ਤੌਰ ਤੇ ਤੁਸੀਂ ਕਿੰਨੇ ਨੰਬਰ ਦਿੰਦੇ ਹੋ? ਪੁੱਛੋ ਮੈਨੂੰ।
ਅੱਜ ਦੀ ਤਾਰੀਖ ਮੈਂ ਸਰ ਆਪ ਹੀ ਇਸ ਤੁਹਾਡੇ ਸਵਾਲ ਨੂੰ ਸਵਾਲ ਮੰਨ ਕੇ ਹੀ ਜਵਾਬ ਦੇ ਦਿੰਦਾ।
ਨਹੀਂ, ਮੈਨੂੰ ਪੁੱਛੋ ਤੁਸੀਂ ਸਵਾਲ।
ਅੱਜ ਦੀ ਤਾਰੀਖ 'ਚ ਸਾਡੀ ਵਿਰੋਧੀ ਧਿਰ ਦੀ ਪਰਫਾਰਮੈਂਸ ਜ਼ੀਰੋ ਹੈ, ਜ਼ੀਰੋ ਹੈ ਸਰ।
ਆਹ ਅੱਖਾਂ ਦੀ ਸੇਧ ਦੇ ਵਿੱਚ
ਅੱਜ ਦੇ ਭਖਦੇ ਮੁੱਦੇ ਜਿਹੜੇ ਹੈ, ਚਾਹੇ ਬਿਜਲੀ ਦੀ ਆ ਰਹੀ ਹੈ ਪਰਫਾਰਮੈਂਸ, ਚਾਹੇ ਸਾਡੇ ਪੰਜਾਬੀਆਂ ਨੂੰ ਹਿਮਾਚਲ 'ਚ ਕੁੱਟਿਆ ਜਾ ਰਿਹਾ ਹੈ, ਕੋਈ issue law and order the issue ਹੈ, ਇੱਥੇ ਡਰੱਗ ਦੇ ਇਸ਼ੂ ਨੇ, ਅਸੀਂ ਕਿਸੇ ਤੇ ਬੋਲ ਹੀ ਨਹੀਂ ਰਹੇ,
ਏਡੇ ਵੱਡੇ ਵੱਡੇ ਇਲੈਕਸ਼ਨਾਂ ਦੇ ਵਿੱਚ ਇੱਕ ਮੰਤਰੀ ਦੀ ਅਸ਼ਲੀਲ ਵੀਡੀਓ ਤੱਕ ਆ ਜਾਂਦੀ ਹੈ ਤੇ ਇੱਕ ਬਿਆਨ ਨਹੀਂ ਆਉਂਦਾ।
ਕੋਈ ਨਹੀਂ ਬੋਲਦਾ ਸਾਹਿਬ, ਕੋਈ ਨਹੀਂ। ਇੱਕ ਵੀਡੀਓ ਜਿਹੜੇ ਪਿਛਲੇ ਦੀ ਅਸ਼ਲੀਲ ਵੀਡੀਓ ਸੀ ਉਹਦੇ ਤੇ ਕੁਝ ਨਹੀਂ ਤੁਸੀਂ ਸਟੈਂਡ ਲੈਂਦੇ। ਕੱਲਾ ਸਾਰਾ ਠੇਕਾ ਹੁਣ ਖੈਰੇ ਨਹੀਂ ਲੈ ਲਿਆ ਜਾਂ ਜਾਂ ਵਿਕਰਮ ਮਜੀਠੀਆ ਨਹੀਂ ਲੈ ਲਿਆ।
ਹੂੰ ਜਾਂ ਵਿਕਰਮ ਹੋ ਗਿਆ।
ਆਪੋਜੀਸ਼ਨ ਕਿੱਥੇ ਹੈ ਸਾਹਿਬ? ਕੋਈ ਤੁਸੀਂ ਸੀਟ ਦਸ ਹਜ਼ਾਰ ਤੇ ਹਾਰਦੇ ਹੋ, ਕੋਈ ਵੀਹ ਹਜ਼ਾਰ ਤੇ ਹਾਰਦੇ ਹੋ, ਕਿ ਸਾਨੂੰ ਡਿਸਕਸ ਕਰਨ ਦੀ ਜ਼ਰੂਰਤ ਨਹੀਂ ਹੈ।
ਬਿਲਕੁਲ
ਜਦੋਂ ਇੱਥੇ ਇਲੈਕਸ਼ਨ ਚੱਲ ਰਿਹਾ ਸੀਗਾ, ਸਟੇਟ ਲੀਡਰਸ਼ਿਪ ਸੀਗੀ ਕਿਤੇ? ਕੋਈ ਸਾਰੇ ਲੀਡਰਾਂ ਦਾ ਆਪਸ ਚ ਕੋਆਰਡੀਨੇਸ਼ਨ ਸੀਗਾ ਸਰ?
ਇੰਡੀਵਿਜੂਅਲੀ ਲੜ ਰਹੇ ਸੀ ਸਾਰੇ।
ਇੰਡੀਵਿਜੂਅਲੀ ਲੜ ਰਹੇ ਸੀ ਸਾਰੇ। ਕਾਂਗਰਸ ਦਾ ਵੋਟ ਸ਼ੇਅਰ ਵੱਧ ਰਿਹਾ ਹੈ ਸਾਰੇ ਮੁਲਕ 'ਚ।
ਵਧ ਰਿਹਾ, ਕਾਫੀ ਜ਼ਿਆਦਾ ਵਧਿਆ।
ਅਸੀਂ ਅਗਰ ਇੱਕ ਦੋ ਸੂਬੇ ਛੱਡ ਦਈਏ ਜਿੱਥੇ ਇੱਕ ਇੱਕ ਡੇਢ ਡੇਢ ਪਰਸੈਂਟ ਘਟੇ ਆ, ਪੰਜਾਬ 'ਚ ਅਸੀਂ ਚੌਦਾਂ ਪਰਸੈਂਟ ਡਾਊਨ ਆ ਸਰ ਦੋ ਹਜ਼ਾਰ ਉੱਨੀ ਤੋਂ। ਮੈਂ ਹਿੰਦੁਸਤਾਨ ਦੀ ਪਰਫਾਰਮੈਂਸ ਦੋ ਹਜ਼ਾਰ ਉੱਨੀ ਨਾਲ ਕੰਪੇਅਰ ਕਰ ਰਿਹਾ ਸਰ। ਜਦੋਂ ਅਸੀਂ ਡਾਟਿਆਂ ਤੇ ਚੱਲ ਜਾਂਦੇ ਆ ਤਾਂ ਬੜੇ ਚਿੰਤਾਜਨਕ ਹੈ ਸਰ। ਜੇ ਅਸੀਂ ਸੀਟ ਜੇ ਅਸੀਂ ਸੀਟਾਂ ਨੂੰ ਹੀ ਦੇਖ ਲੈਂਦੇ ਆ ਸੱਤ ਤੇ ਹਾਂ ਹਾਂ ਬਹੁਤ ਖੁਸ਼ ਹਾਂ ਸਾਹਿਬ।
ਮੈਂ ਉਹੀ ਮੈਂ ਹਾਂ ਬਹੁਤ ਵਧੀਆ। ਹੁਣ ਕਾਂਗਰਸ ਦੀ ਸਾਰੀ ਲੀਡਰਸ਼ਿਪ ਇਕੱਠੀ ਹੋ ਕੇ ਚੱਲ ਰਹੀ ਹੈ ਮੰਥਨ ਕਰਨ ਵਾਸਤੇ।
ਮੈਂ ਤਾਂ ਉਮੀਦ ਕਰੂੰਗਾ ਸਾਹਿਬ ਵੀ ਅਸੀਂ ਤਾਂ ਚੀਫ ਮਿਨਿਸਟਰ ਦੇ ਭਾਈ ਦਾਅਵੇਦਾਰ ਹੈ ਨਹੀਂ, ਤੁਸੀਂ ਇਕੱਠੇ ਹੋ ਜਾਓ। ਜਦੋਂ ਚੀਫ ਮਿਨਿਸਟਰੀ ਦਾ ਵੇਲਾ ਆ ਜਾਊਗਾ ਹਾਈ ਕਮਾਂਡ ਤੇ ਛੱਡ ਲਿਓ ਯਾਰ, ਲੈ ਲਿਓ। ਹੁਣ ਤੁਸੀਂ ਟਿਕਟਾਂ ਵੀ ਲਈਆਂ ਉਦੋਂ ਚੀਫ ਮਿਨਿਸਟਰੀਆਂ ਲੈ ਲਓ।
ਕਿੰਨੇ ਚੀਫ ਮਿਨਿਸਟਰ ਕਿੰਨੇ ਚੀਫ ਮਿਨਿਸਟਰ ਨੇ?
ਇਹ ਵੀ ਲੋਕ ਬੜਾ ਮਜ਼ਾਕ ਉਡਾਉਂਦੇ ਆ,
ਤੁਸੀਂ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ, ਔਰ ਸਾਡੀ ਬਦਕਿਸਮਤੀ ਇਹ ਹੈ ਵੀ ਅਸੀਂ ਹਲੇ ਐਲਾਨੀਆ ਐਲਾਨ ਕਰਦੇ ਹਾਂ ਵੀ ਅਸੀਂ ਚੀਫ ਮਿਨਿਸਟਰ ਹੈਗੇ।
ਕਹਿੰਦੇ ਕਾਂਗਰਸ ਦੇ ਐਮਐਲਏ ਘੱਟ ਆ, ਚੀਫ ਮਿਨਿਸਟਰ ਜ਼ਿਆਦੇ ਆ, ਲੋਕ ਹੱਸਦੇ ਆ।
ਹਾਂ ਹਾਂ, ਬਿਲਕੁਲ ਹੱਸਦੇ ਆ ਸਰ।
ਸਾਡੇ ਨਾਲ ਕਾਂਗਰਸ ਦੇ ਕਾਰਜਕਾਰੀ ਪ੍ਰਧਾਨ ਭਾਰਤ ਭੂਸ਼ਣ ਆਸ਼ੂ ਸਾਹਿਬ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਾਂਗਰਸ ਦੀ ਸਿਆਸਤ ਤੇ ਔਰ ਜੋ ਕੁਝ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਦਾ ਪ੍ਰਦਰਸ਼ਨ ਰਿਹਾ, ਕੁਝ ਪੰਜਾਬ ਦੀ ਰਾਜਨੀਤੀ ਤੇ ਹੋਰ ਵੀ ਗੱਲਬਾਤ ਜਿਹੜੀ ਹੈ ਕਰਾਂਗੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ ਆਸ਼ੂ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸਰ।
ਹੋਰ ਸਰ, ਸਿਹਤ ਪਰਿਵਾਰ ਠੀਕ ਹੈ ਜੀ?
ਬਿਲਕੁਲ ਠੀਕ ਜੀ, ਬਹੁਤ ਬੜੀਆ ਸਰ।
ਆਸ਼ੂ ਜੀ, ਪਹਿਲਾ ਸਵਾਲ ਮੇਰਾ ਇਹੀ, ਸੱਤ ਸੀਟਾਂ ਤੁਸੀਂ ਲੈ ਗਏ, ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰੇ ਹੋ, ਖੁਸ਼ ਹੋ ਪੰਜਾਬ ਦੇ ਵਿੱਚ?
ਜੀ ਸਰ। ਜੀ ਸਰ। ਸਰ ਬਿਲਕੁਲ, ਸੱਤ ਸੀਟਾਂ ਆਉਂਦੀਆਂ ਤਾਂ ਕਿਹਨੂੰ ਖੁਸ਼ੀ ਨਹੀਂ ਹੋਏਗੀ? ਸਾਡਾ ਅਸੀਂ ਵਰਕਰ ਸਾਰੇ ਖੁਸ਼ ਉਹਦੇ ਤੇ।
ਹੂੰ ਹੂੰ
ਚੀਜ਼ਾਂ ਬਹੁਤ ਹੁੰਦੀਆਂ ਜਦੋਂ ਸਿਆਸਤ ਦੇ ਵਿੱਚ ਅਗਲੀ ਚੀਜ਼ ਦੇਖਣੀ ਹੁੰਦੀ ਹੈ ਤੇ ਉਹਦੇ ਤੇ ਕਈ ਚੀਜ਼ਾਂ ਦੇ ਉੱਤੇ ਨਜ਼ਰਸਾਨੀ ਕਰਨ ਦੀ ਲੋੜ ਹੁੰਦੀ ਹੈ, ਪਰ ਇਹ ਵੀ ਨਹੀਂ ਹੈ ਵੀ ਸਾਡੇ ਵਰਕਰਾਂ ਦੀ ਮਿਹਨਤ ਹੈਗੀ, ਸੱਤ ਸੀਟਾਂ ਜਿੱਤੇ ਹੈ, ਸੋ ਉਹਦੀ ਖੁਸ਼ੀ ਵੀ ਰੱਖਣੀ ਚਾਹੀਦੀ ਹੈ।
ਹੂੰ ਮੈਂ ਪ੍ਰਗਟ ਸਿੰਘ ਹੋਰਾਂ ਦੀ interview ਦੇਖ ਰਿਹਾ ਸੀ, ਉਹਨਾਂ ਨੇ ਕਿਹਾ ਕਿ ਬੇਸ਼ੱਕ ਅਸੀਂ ਸੀਟਾਂ ਜਿੱਤ ਗਏ ਹਾਂ, ਪਰ ਮੈਂ ਕਹਿੰਦੇ ਸੰਤੁਸ਼ਟ ਨਹੀਂ, ਵਿਧਾਨ ਸਭਾ ਹਲਕਿਆਂ ਦੇ ਵਿੱਚ ਲੋਕ ਸਭਾ ਚੋਣਾਂ ਦੇ ਅੰਦਰ ਸਾਡੀ ਕਾਰਗੁਜ਼ਾਰੀ ਕੋਈ ਬਹੁਤੀ ਵਧੀਆ ਨਹੀਂ ਰਹੀ ਤੇ ਕਹਿੰਦੇ ਕਿ ਅਸੀਂ ਹੋਰ ਸੀਟਾਂ ਜਿੱਤ ਸਕਦੇ ਸੀ ਜੇ ਸੀਟਾਂ ਦੀ ਵੰਡ ਚੰਗੀ ਹੋਈ ਹੁੰਦੀ। ਆਸ਼ੂ ਕੀ ਸੋਚਦੇ ਆ?
ਇਹ ਇਹਦੇ 'ਚ ਕੋਈ ਦੋ ਰਾਏ ਨਹੀਂ। ਮੈਂ ਤਾਂ ਪਹਿਲਾਂ ਹੀ ਇਸ ਗੱਲ ਦਾ ਹਾਮੀ ਹਾਂ। ਮੈਂ ਰਾਦਰ ਜੋ ਪ੍ਰਗਟ ਉਹਨਾਂ ਨੇ ਕਿਹਾ ਉਹਨਾਂ ਦੀ ਗੱਲ ਦੀ ਪ੍ਰੋੜਤਾ ਵੀ ਕਰਦਾ ਹਾਂ ਵੀ ਅਗਰ ਸੀਟਾਂ ਦੀ ਵੰਡ ਚੰਗੀ ਹੁੰਦੀ। ਹੁਣ ਤਾਂ ਤੁਸੀਂ ਹਰ ਸੀਨੀਅਰ ਲੀਡਰ ਤਕਰੀਬਨ ਇਹ ਗੱਲ ਨੂੰ ਐਕਨੋਲਜ ਕਰ ਰਿਹਾ ਹੈ ਬਈ ਜਿਸ ਤਰੀਕੇ ਦਾ ਮਾਹੌਲ ਸੀ ਅਸੀਂ ਅੱਛਾ ਪਰਫਾਰਮ ਕਰ ਸਕਦੇ ਸੀਗੇ।
ਹੂੰ ਹੂੰ
ਜੋ ਸਾਡੀ ਪਰਫਾਰਮੈਂਸ ਰਹੀ ਹੈ, ਅਗਰ ਸੱਤ ਦੇ ਉੱਤੇ ਸਾਡੀ ਸੰਤੁਸ਼ਟੀ ਹੈ ਤਾਂ ਫਿਰ ਪਾਰਟੀ ਦਾ ਰੱਬ ਹੀ ਰਾਖਾ ਭਾਈ।
ਹੂੰ
ਤੇ ਜੇ ਅਸੀਂ ਇਸ ਪਰਫਾਰਮੈਂਸ ਦੇ ਉੱਤੇ ਕੋਈ ਆਤਮ ਪੜਚੋਲ ਕਰ ਲਈਏ, ਕੋਈ ਇੰਟਰੋਸਪੈਕਸ਼ਨ ਕਰ ਲਈਏ ਤੇ ਉਹਦੇ ਨਾਲ ਸਟ੍ਰੈਟਜੀ ਡਿਵੈਲਪ ਕਰਕੇ ਸਤਾਈ ਵੱਲ ਨੂੰ ਮੂੰਹ ਕਰੀਏ ਤਾਂ ਅਸੀਂ ਅੱਛੇ ਰਿਜ਼ਲਟ ਹੋਰ ਲਿਆ ਸਕਦੇ ਹਾਂ।
ਹੂੰ ਅੱਜ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਇੱਕ ਮੀਟਿੰਗ ਕਰ ਰਹੇ ਆ, ਕਹਿੰਦੇ ਕਿ ਮੰਥਨ ਮੀਟਿੰਗ ਇਹ ਹੈਗੀ ਆ ਔਰ ਕਾਰਜਕਾਰੀ ਪ੍ਰਧਾਨ ਆਸ਼ੂ ਸਾਹਿਬ ਸਾਡੇ ਨਾਲ ਬੈਠੇ ਆ, ਤੁਸੀਂ ਮੀਟਿੰਗ 'ਚ ਨਹੀਂ ਗਏ?
ਕੋਈ ਬੁਲਾਏਗਾ ਤੇ ਜਾਵਾਂਗੇ ਸਾਹਿਬ। ਮੈਨੂੰ ਤਾਂ ਅੱਗੇ ਪੁੱਛਦੇ ਸੀਗੇ ਤਾਂ ਮੈਂ ਕਹਿੰਦਾ ਸੀ ਵੀ ਕਾਰਜਕਾਰੀ ਪ੍ਰਧਾਨ ਤਾਂ ਕਾਗਜ਼ੀ ਪ੍ਰਧਾਨ ਹੈ, ਇੱਥੇ ਅਗਰ ਕੋਈ ਮੀਟਿੰਗ ਉੱਥੇ ਹੁੰਦੀ ਹੈ ਤਾਂ ਬੜੀ ਛੋਟੀ ਜੀ ਸਾਡੀ ਐਗਜ਼ੈਕਟਿਵ ਹੈ, ਕੋਈ ਬਹੁਤ ਬੜੀ ਤਾਂ ਹਲੇ ਬਣੀ ਨਹੀਂ।
ਹੂੰ ਹੂੰ
ਚਾਰ ਸਾਡੇ ਵਾਈਸ ਪ੍ਰਧਾਨ ਨੇ, ਇੱਕ ਸਾਡੇ ਕੈਸ਼ੀਅਰ ਨੇ, ਇੱਕ ਜਨਰਲ ਸੈਕਟਰੀ ਹੈ। ਹੁਣ ਜੇ ਸਾਰੀ ਕਾਂਗਰਸ ਪੰਜਾਬ ਦੀ ਦੋਨਾਂ ਨੇ ਹੀ ਚਲਾਣੀ ਹੈ ਤਾਂ ਭਾਈ ਉਹ ਚਲਾ ਲੈਣ।
ਫਿਰ ਕਾਰਜਕਾਰੀ ਪ੍ਰਧਾਨ ਦਾ ਕੰਮ ਕੀ ਹੈ?
ਇਹ ਹਾਈ ਕਮਾਂਡ ਨੂੰ ਦੇਖਣਾ ਚਾਹੀਦਾ ਵੀ ਇੱਕ ਡੈਕੋਰੇਟਿਵ ਅਹੁਦਾ ਦੇਣਾ, ਜੇ ਜ਼ਿੰਮੇਵਾਰੀ ਦੇਣੀ ਹੈ ਤਾਂ ਕਿਸ ਤਰੀਕੇ ਦੀ ਦੇਣੀ ਹੈ। ਅਸੀਂ ਕਾਂਗਰਸ ਪਾਰਟੀ ਦੇ
ਕਿਉਂਕਿ ਅਸੀਂ ਸੋਚਦੇ ਸੀ ਅਸੀਂ ਸੋਚਦੇ ਸੀ ਕਿ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਲੁਧਿਆਣਾ ਦੇ ਵਿੱਚ ਆ ਗਏ, ਉਹ ਹੁਣ ਇੱਥੇ ਚੋਣ ਲੜ ਰਹੇ ਸੀਗੇ ਤੇ ਸਾਨੂੰ ਲੱਗਦਾ ਸੀ ਕਿ ਸਾਰੀ ਜ਼ਿੰਮੇਵਾਰੀ ਭਾਰਤ ਭੂਸ਼ਣ ਆਸ਼ੂ ਹੋਣਾ ਦੇ ਉੱਪਰ ਹੋਊਗੀ ਕਿਉਂਕਿ ਕਾਰਜਕਾਰੀ ਪ੍ਰਧਾਨ ਨੇ, ਪਰ ਉਸ ਤਰੀਕੇ ਦੀ ਜ਼ਿੰਮੇਵਾਰੀ ਤੁਸੀਂ ਨਿਭਾਉਂਦੇ ਨਜ਼ਰ ਨਹੀਂ ਆਏ।
ਜੀ ਜੀ ਉਹ ਬਦਕਿਸਮਤੀ ਨਾਲ ਉਹਨਾਂ ਨੂੰ ਬ੍ਰਾਂਡਿੰਗ ਦਾ ਸ਼ੌਂਕ ਆ, ਆਪਣੇ ਆਪ ਨੂੰ ਚੀਫ ਮਿਨਿਸਟਰ ਬ੍ਰਾਂਡ ਕਰਕੇ ਚੱਲਣ ਦਾ।
ਹੂੰ ਹੂੰ
ਕਾ ਜਿਹੜੀ ਥੱਲੇ ਵਰਕਿੰਗ ਹੈ ਨਾ, ਉਹ ਤਾਂ ਸਰ ਟੀਮ ਦੀ ਹੁੰਦੀ ਹੈ।
ਹੂੰ
ਸਾਡੇ ਥੱਲੇ ਦਰਜਾ ਬਦਰਜਾ ਆਫੀਸਰ ਬੀਅਰਰ ਨੇ, ਇੱਥੇ ਜਿਹੜੇ ਹਲਕਿਆਂ 'ਚ ਹਾਰੇ ਹੋਏ ਸਾਡੇ ਐਮ ਐਲ ਏ ਬੈਠੇ ਸੀਗੇ, ਉਹਨਾਂ ਦੀ ਵਰਕਿੰਗ ਸੀਗੀ, ਥੱਲੇ ਬਲਾਕ ਪ੍ਰਧਾਨ, ਮੰਡਲ ਪ੍ਰਧਾਨ, ਬੂਥ ਪ੍ਰਧਾਨ, ਸਾਰੇ ਦਰਜਾ ਬਦਰਜਾ ਹਰ ਬੰਦਾ ਇਨਵੋਲਵ ਹੁੰਦਾ ਹੈ। ਪਰ ਸਮਹਾਓ ਇਸ ਤਰੀਕੇ ਦਾ ਮਾਹੌਲ ਬਣ ਗਿਆ ਵੀ ਸੋਸ਼ਲ ਮੀਡੀਆ ਤੇ ਅਸੀਂ ਟੀਮਾਂ ਲਾ ਕੇ ਆਪਣੇ ਆਪ ਨੂੰ ਐਵੇਂ ਪ੍ਰੋਜੈਕਟ ਕਰਨਾ ਹੈ ਵੀ ਅਸੀਂ ਹੀ ਅਸੀਂ ਹਾਂ, ਹੋਰ ਕੋਈ ਨਹੀਂ ਹੈ।
ਹੂੰ
ਤੇ ਥੋੜ੍ਹਾ ਜਿਹਾ ਉਹਨਾਂ ਨੇ ਇਹੀ ਸਮਝਿਆ ਵੀ ਵੈਸਟ ਤਾਈਂ ਹੀ ਕੰਮ ਲੈਣਾ ਹੈ। ਹਾਲਾਂਕਿ ਕੰਮ ਤਾਂ ਉਹਨਾਂ ਦੀਆਂ ਟੀਮਾਂ ਸਾਰੇ ਲੁਧਿਆਣੇ 'ਚ ਹੀ ਮੇਰੇ ਤੋਂ ਲੈਂਦੀਆਂ ਰਹੀਆਂ, ਪਰ ਸਮਹਾਓ ਉਹਨਾਂ ਨੇ ਚਾਹਿਆ ਨਹੀਂ ਬਈ ਜਿੰਨੀ ਕੁ ਵਰਕਿੰਗ ਮੇਰੇ ਤੋਂ ਕਰਵਾਉਣੀ ਸੀ ਉਹ ਕਰਵਾਈ, ਉਸ ਤੋਂ ਜ਼ਿਆਦਾ ਉਹਨਾਂ ਨੇ ਚਾਹੀ ਨਹੀਂ।
ਅੱਛਾ। ਹੂੰ
ਪਰ ਸਾਨੂੰ ਇਸ ਗੱਲ ਦੀ ਖੁਸ਼ੀ ਬਹੁਤ ਆ ਵੀ ਅਸੀਂ ਲੁਧਿਆਣਾ ਜਿੱਤ ਲਿਆ।
ਹੂੰ
ਕਿਸ ਤਰੀਕੇ ਜਿੱਤਿਆ, ਚਾਹੇ ਮੈਂ ਮੇਰੀ ਸੀਟ ਹਾਰੀ, ਪਰ ਮੈਂ ਪ੍ਰਧਾਨ ਸਾਹਿਬ ਹੁਣਾਂ ਨੂੰ ਕਾਫੀ ਚੀਜ਼ਾਂ ਪਹਿਲਾਂ ਤੋਂ ਅਗਾਹ ਕਰਤੀਆਂ ਸੀ ਵੀ ਮਾਹੌਲ ਇਸ ਤਰੀਕੇ ਦਾ ਹੈ ਵੀ ਥੱਲੇ ਪੋਲਰਾਈਜੇਸ਼ਨ ਬਹੁਤ ਤਕੜੀ ਹੈ।
ਪਰ ਪ੍ਰਚਾਰ ਇਹ ਵੀ ਹੂੰ ਅੱਛਾ।
ਸੋ ਸਾਡੀਆਂ ਸ਼ਹਿਰੀ ਸੀਟਾਂ ਬਹੁਤ ਜ਼ਿਆਦਾ ਪ੍ਰੈਸ਼ਰ 'ਚ ਨੇ ਤੇ ਸਾਨੂੰ ਕਿਸ ਤਰੀਕੇ ਦੀ ਵਰਕਿੰਗ ਕਰਨੀ ਚਾਹੀਦੀ ਹੈ ਔਰ ਕਿਸ ਤਰੀਕੇ ਜਿੱਤ ਹਾਸਲ ਕਰਨੀ ਚਾਹੀਦੀ ਹੈ।
ਹੂੰ ਹੂੰ
ਕੁਝ ਉਹਨਾਂ ਨੇ ਸੁਣੀਆਂ, ਕੁਝ ਮੰਨੀਆਂ, ਕੁਝ ਨਹੀਂ ਮੰਨੀਆਂ, ਪਰ ਚਲੋ all well that ends well, ਅਸੀਂ ਸੀਟ ਜਿੱਤ ਗਏ।
ਹੂੰ
ਪ੍ਰਧਾਨ ਸਾਹਿਬ ਨੂੰ ਵੀ ਮੁਬਾਰਕ, ਸਾਡੇ ਵਰਕਰਾਂ ਨੂੰ ਵੀ ਮੁਬਾਰਕ, ਸਾਰੀ ਕਾਂਗਰਸ ਪਾਰਟੀ ਨੂੰ ਮੁਬਾਰਕ।
ਬਹੁਤ ਸਾਰੇ ਲੋਕ ਕਹਿੰਦੇ ਆ ਕਿ ਆਸ਼ੂ ਨੇ ਖੁੱਲ੍ਹ ਕੇ ਮਦਦ ਨਹੀਂ ਕੀਤੀ। ਸੱਚੀ ਦੱਸਿਓ, ਮਦਦ ਕੀਤੀ ਤੁਸੀਂ ਰਾਜਾ ਵੜਿੰਗ ਦੀ?
ਸਰ ਮੈਂ ਤਾਂ ਮਦਦ ਕਰਨ ਨੂੰ ਹਮੇਸ਼ਾ ਹੀ ਤਿਆਰ ਆ ਕਾਂਗਰਸ ਦੀ, ਕੋਈ ਖੁੱਲ੍ਹ ਕੇ ਲੈ ਲਵੇ,
ਹੂੰ ਅੱਛਾ।
ਕੋਈ ਖੁੱਲ੍ਹ ਕੇ ਲੈ ਲਵੇ, ਮੈਂ ਤਾਂ ਕਦੀ ਰੋਕਿਆ ਹੀ ਨਹੀਂ। ਜਿੱਥੇ ਜਿੱਥੇ ਮੈਨੂੰ ਸੱਦਿਆ, ਦੂਸਰੇ ਹਲਕਿਆਂ ਦੇ ਵਿੱਚ ਵੀ ਮਦਦ ਲਈ ਇਹਦੀ ਟੀਮ ਨੇ, ਪ੍ਰਧਾਨ ਸਾਹਿਬ ਦੀ ਔਰ ਪ੍ਰਧਾਨ ਦੇ ਆਪ ਦੇ ਫੋਨ ਆਉਂਦੇ ਰਹੇ, ਅਸੀਂ ਉੱਥੇ ਪੂਰੀ ਮਦਦ ਕਰਦੇ ਰਹੇ।
ਹੂੰ
ਕਦੀ ਇਹ ਚਾਹਿਆ ਵੀ ਨਹੀਂ ਵੀ ਕੋਈ ਨੰਬਰਬਾਜ਼ੀ, ਕੋਈ ਆਪਣੀ ਫੋਟੋ, ਕੋਈ ਇਹ ਤੇ ਕੋਈ ਉਹ, ਕਦੀ ਇਹੋ ਜਿਹੀ ਮਨ 'ਚ ਸੋਚ ਹੀ ਨਹੀਂ ਰਹੀ। ਸਿਰਫ ਇੱਕੋ ਹੀ ਸੋਚ ਸੀ ਵੀ ਕਿਸ ਤਰੀਕੇ ਪਾਰਟੀ ਔਰ ਉਹਦਾ ਕੈਂਡੀਡੇਟ ਜਿਤਾਉਣਾ ਹੈ।
ਹੂੰ ਤੁਸੀਂ ਕਿਵੇਂ ਦੇਖਦੇ ਹੋ ਇਹ? ਅਸੀਂ ਕਾਫੀ ਘੋਖ ਰਹੇ ਹਾਂ, ਜਿਵੇਂ ਫਰੀਦਕੋਟ ਸੀਟ ਲਾ ਲਓ, ਜਿਵੇਂ ਖਡੂਰ ਸਾਹਿਬ ਸੀਟ ਲਾ ਲਓ, ਸਿੱਖ ਵੋਟਰਾਂ ਦਾ ਪ੍ਰਭਾਵ ਜਿਹੜਾ ਆਜ਼ਾਦ ਉਮੀਦਵਾਰਾਂ ਵਾਲੇ ਪਾਸੇ ਨੂੰ ਚਲਿਆ ਗਿਆ, ਹਿੰਦੂ ਵੋਟਰ ਦਾ ਪ੍ਰਭਾਵ ਜਿਹੜਾ ਉਹ ਬੀਜੇਪੀ ਦੇ ਪ੍ਰਭਾਵ ਹੇਠ ਆ ਗਈ।
ਜੀ।
ਕਾਂਗਰਸ ਨੂੰ ਕਿੱਥੇ ਖੜੀ ਦੇਖਦੇ ਹੋ ਤੁਸੀਂ?
ਇਹੀ ਚੀਜ਼ ਕਿਤੇ ਇੰਟਰੋਸਪੈਕਟ ਕਰਨ ਵਾਲੀ ਹੈ, ਕਿਤੇ ਬੈਠ ਕੇ ਡਿਸਕਸ ਕਰਨ ਵਾਲੀ ਹੈ ਵੀ ਇਹਨਾਂ ਚੀਜ਼ਾਂ ਨੂੰ, ਜਿਹੜੀ ਚੀਜ਼ ਇਹ ਇੱਕ ਤੁਹਾਡੇ ਸਾਹਮਣੇ ਆ ਗਿਆ ਧਾਰਮਿਕ ਕੱਟੜਤਾ ਤੇ ਉਹਦੇ ਹਿਸਾਬ ਨਾਲ ਵੋਟਰ ਪੋਲਰਾਈਜ਼ ਹੋ ਰਿਹਾ, ਉਹਦੇ ਹਿਸਾਬ ਨਾਲ ਜਿਹੜੀ, ਕਿਉਂਕਿ ਕਾਂਗਰਸ ਤਾਂ ਹਮੇਸ਼ਾ ਸੈਕੂਲਰ ਰੂਟ ਲੈਂਦੀ ਹੈ, ਤੇ ਉਹਦੇ ਵਿੱਚ ਸਾਨੂੰ ਕੀ ਕਰਨਾ ਚਾਹੀਦਾ ਤਾਂ ਕਿ ਉਹ ਜਿਹੜੇ ਦੋਨੋਂ ਸਾਡੇ ਕਮਿਊਨਿਟੀਜ਼ ਨੇ ਸਾਡੇ ਨਾਲ ਥੋੜੀ ਜੀ ਆਪਣੀ ਨੇੜਤਾ ਮਹਿਸੂਸ ਕਰਨ ਤੇ ਵਾਪਿਸ ਆਉਣ।
ਲੈਂਦੀ ਨਹੀਂ। ਹੂੰ
ਇਹ ਸੋਚਣ ਵਾਲੀ ਗੱਲ ਆ, ਬੈਠ ਕੇ ਡਿਸਕਸ ਕਰਨ ਵਾਲੀ ਗੱਲ ਆ। ਹਲੇ ਸਾਡੇ ਲੀਡਰ ਦੀ ਇਹਦੇ ਤੇ ਆਪਣਾ ਆਪਣਾ ਓਪੀਨੀਅਨ ਹੋਏਗਾ, ਉਸ ਓਪੀਨੀਅਨ ਦੇ ਮੁਤਾਬਕ
ਕਿਉਂਕਿ ਕਾਂਗਰਸ ਦੇ ਬਹੁਤ ਵੱਡੇ ਇਲਜ਼ਾਮ ਤੁਹਾਡੇ ਹੀ ਸਾਬਕਾ ਪ੍ਰਧਾਨ ਸੁਨੀਲ ਜਾਖੜ ਲਾ ਕੇ ਗਏ ਆ। ਉਹ ਕਹਿੰਦੇ ਕਿ ਪੰਜਾਬ ਦੀ ਕਾਂਗਰਸ ਜਿਹੜੀ ਆ ਉਹ ਹਿੰਦੂ ਨੂੰ ਪਿੱਛੇ ਸੁੱਟ ਰਹੀ ਆ, ਪੰਜਾਬ ਦੇ ਵਿੱਚ ਹਿੰਦੂਆਂ ਨੂੰ ਉਸ ਤਰੀਕੇ ਦੇ ਨਾਲ ਕਹਿੰਦੇ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ ਕਾਂਗਰਸ ਦੇ ਅੰਦਰ।
ਕਿਸੇ ਜਿਸ ਸਾਰੇ ਮੁਲਕ 'ਚ ਜਿਹੜੀ ਕਮਿਊਨਿਟੀ ਮੈਜੋਰਿਟੀ 'ਚ ਹੈ ਨਾ, ਉਹ ਪੰਜਾਬ 'ਚ ਮਾਈਨੋਰਿਟੀ 'ਚ ਹੈ। ਤੇ ਮੈਂ ਕਹਾਂ ਵੀ ਇੱਥੇ ਹਿੰਦੂ ਚੀਫ ਮਿਨਿਸਟਰ ਹੋਣਾ ਚਾਹੀਦਾ ਜੀ, ਉਹ ਹੋਣਾ ਚਾਹੀਦਾ, ਇਹ ਵੀ ਗੱਲ ਬੜੀ ਵੱਡੀ ਹੋਏਗੀ, ਇਹ ਹੋਣੀ ਨਹੀਂ ਚਾਹੀਦੀ।
ਅੱਛਾ। ਹੂੰ
ਪਰ ਹਾਂ, ਪ੍ਰੋਪਰ ਰਿਪਰੈਜ਼ੈਂਟੇਸ਼ਨ ਤਾਂ ਦੋਸਤ ਚਾਹੀਦੀ ਹੈ।
ਚਾਹੀਦੀ ਹੈ।
ਉਹਦੇ ਹਿਸਾਬ ਨਾਲ ਜਦੋਂ ਕਮਿਊਨਿਟੀ ਲੀਡਰ ਅੱਗੇ ਅੱਗੇ ਨਿਕਲਣਗੇ, ਉਹ ਜਿਹੜੀਆਂ ਉਸ ਕਮਿਊਨਿਟੀ ਦੀਆਂ ਭਾਵਨਾਵਾਂ ਉਹਨੂੰ ਵੀ ਅੱਗੇ ਲੈ ਕੇ ਜਾਣਗੇ, ਤੇ ਉਹਦੇ ਹਿਸਾਬ ਨਾਲ ਕਾਂਗਰਸ ਪਾਰਟੀ ਨੂੰ ਕੀ ਕਰਨਾ ਚਾਹੀਦਾ, ਉਸ ਹਿਸਾਬ ਨਾਲ ਸਟ੍ਰੈਟਜੀ ਔਰ ਪਾਲਿਸੀਜ਼ ਵੀ ਬਣਨਗੀਆਂ। ਅਗਰ ਤੁਸੀਂ ਉਹਨਾਂ ਨਾਲ ਵਕਫਾ ਹੀ ਕ੍ਰੀਏਟ ਕਰਦੇ ਜਾਓਗੇ ਤੇ ਉਹ ਜਿਹੜਾ ਗੈਪ ਹੈ ਉਹ ਇਸ ਤਰੀਕੇ ਦੇ ਰਿਜ਼ਲਟ ਚ ਆਏਗਾ ਜਿਵੇਂ ਹੁਣ ਆਇਆ ਰਿਜ਼ਲਟ।
ਲੱਗਦਾ ਨਹੀਂ ਕਿ ਪੰਜਾਬ ਦੇ ਅੰਦਰ ਜਿਹੜੀ ਪੰਜਾਬ ਕਾਂਗਰਸ ਹੈ ਉਹਦੇ ਤੇ ਜੱਟ ਲੀਡਰਸ਼ਿਪ ਜ਼ਿਆਦਾ ਭਾਰੀ ਹੈ? ਜੇ ਦਲਿਤ ਲੀਡਰਸ਼ਿਪ ਦੀ ਗੱਲ ਕਰੀਏ ਤਾਂ ਸਿਰਫ ਚਰਨਜੀਤ ਸਿੰਘ ਚੰਨੀ ਹੈ, ਜੇ ਹਿੰਦੂ ਲੀਡਰਸ਼ਿਪ ਦੀ ਗੱਲ ਕਰੀਏ ਤਾਂ ਭਾਰਤ ਭੂਸ਼ਣ ਆਸ਼ੂ ਤੇ ਵਿਜੇਂਦਰ ਸਿੰਗਲਾ ਦਾ ਨਾਮ ਆਉਂਦਾ, ਹੋਰ ਤਾਂ ਕੋਈ ਦਿਖ ਹੀ ਨਹੀਂ ਰਿਹਾ।
ਨਹੀਂ ਨਹੀਂ ਭਾਜੀ, ਲੀਡਰਸ਼ਿਪ ਬੜੀ ਹੈ। ਚਰਨਜੀਤ ਸਿੰਘ ਚੰਨੀ ਹੁਣਾਂ ਨੇ ਆਪਣੇ ਆਪ ਨੂੰ ਸਟੈਬਲਿਸ਼ ਕਰ ਲਿਆ ਜਦੋਂ ਪਾਰਟੀ ਨੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਇੱਕ ਰੁਤਬੇ ਚ ਆ ਕੇ ਉਹਨੇ ਆਪਣੇ ਆਪ ਨੂੰ ਦਲਿਤ ਲੀਡਰ ਨਹੀਂ, ਉਸ ਤੋਂ ਪਹਿਲਾਂ ਬੜੇ ਦਲਿਤ ਲੀਡਰ ਸੀ ਸਾਡੇ ਕੋਲ, ਡਾਕਟਰ ਰਾਜਕੁਮਾਰ ਵੇਰਕਾ ਵਰਗੇ, ਡਾਕਟਰ ਚਾਬੇਵਾਲ, ਇਹ ਵੀ ਵਿੱਚੋਂ ਹੀ ਗਏ ਨੇ ਸਾਡੇ ਸੀਗੇ, ਪਰ ਉਹਨਾਂ ਨੇ ਆਪਣੇ ਆਪ ਨੂੰ ਇਸ ਆਪਣਾ ਕੱਦ ਬਣਾਇਆ ਔਰ ਉਹਨਾਂ ਦੀ ਕਮਿਊਨਿਟੀ ਨੇ ਉਹਨਾਂ ਨੂੰ ਬਿਲਕੁਲ ਆਪਣਾ ਲੀਡਰ ਮੰਨਿਆ।
ਹੂੰ ਹੂੰ
ਇਸੇ ਤਰੀਕੇ ਦੂਸਰੀਆਂ ਕਮਿਊਨਿਟੀਆਂ 'ਚ ਜੇ ਤੁਸੀਂ ਹਿੰਦੂ ਕਮਿਊਨਿਟੀ ਦੀ ਗੱਲ ਕਰਦੇ ਹੋ, ਮੈਂ ਤੇ ਵਿਜੇ ਭਾਈ ਸਾਹਿਬ ਉਹਦੇ ਨਾਲ ਸਾਡੇ ਕੋਲ ਰਾਣਾ ਕੇਪੀ ਜੀ ਨੇ, ਬੜੇ ਸੀਨੀਅਰ ਨੇ, ਓਪੀ ਸੋਨੀ ਜੀ ਨੇ, ਬੜੇ ਉਹ ਵੀ ਸੀਨੀਅਰ ਨੇ, ਹਾਂ ਡਿਪਟੀ ਸੀਐਮ ਰਹੇ ਨੇ, ਬ੍ਰਹਮ ਅੰਕਲ ਨੇ, ਬ੍ਰਹਮ ਮਹਿੰਦਰਾ ਜੀ, ਬੜੇ ਸੀਨੀਅਰ ਲੀਡਰਸ ਨੇ।
ਹਾਂ, ਡਿਪਟੀ ਸੀਐਮ ਰਹਿ ਚੁੱਕੇ।
ਤੁਸੀਂ ਉਹਨਾਂ ਤੇ ਜ਼ਿੰਮੇਵਾਰੀ ਪਾਓ, ਉਹਨਾਂ ਨੂੰ ਕਹੋ ਵੀ ਕਿਸ ਤਰੀਕੇ ਦੀ ਇਹ ਰਿਜ਼ਲਟ ਆਇਆ ਤੇ ਅਸੀਂ ਕਿਸ ਤਰੀਕੇ ਬੈਠ ਕੇ ਡਿਸਕਸ਼ਨ ਤਾਂ ਹੋਏ।
ਹੂੰ
ਅਗਰ ਪ੍ਰਧਾਨਾਂ ਨਾਲ ਡਿਸਕਸ਼ਨ ਕਰਕੇ ਫੀਡਬੈਕ ਥੱਲੇ ਦੀ ਅੱਜ ਪ੍ਰਧਾਨ ਸਾਹਿਬ ਲੈ ਰਹੇ ਨੇ ਤੇ ਉਹਦੇ ਹਿਸਾਬ ਨਾਲ ਫਿਰ ਸੀਨੀਅਰ ਲੀਡਰਸ਼ਿਪ ਨਾਲ ਵੀ ਡਿਸਕਸ ਕਰ ਲੈਣ।
ਅੱਜ ਤਕਰੀਬਨ ਪੰਦਰਾਂ ਦਿਨ ਹੋ ਚੁੱਕੇ ਆ, ਕੋਈ ਪਾਰਟੀ ਨੇ ਮੀਟਿੰਗ ਜਾਂ ਕੋਈ ਹੋਰ ਇਹੋ ਜਿਹੀ ਮੰਥਨ ਤੇ ਕੋਈ ਗੱਲਬਾਤ ਨਹੀਂ ਕਰਨ ਦੀ ਕੋਸ਼ਿਸ਼ ਕੀਤੀ।
ਸੁਖੀ ਭਾਈ, ਸਾਨੂੰ ਟਾਈਮ ਵੀ ਦੇਣਾ ਚਾਹੀਦਾ ਹੈ। ਹਲੇ ਉਹਨਾਂ ਦਾ ਥੋੜਾ ਜਿਹਾ ਇਹ ਚੱਲਦਾ ਪਿਆ ਹਨੀਮੂਨ ਪੀਰੀਅਡ ਹੈ, ਜਿੱਤੇ ਨੇ ਇਲੈਕਸ਼ਨ, ਧੰਨਵਾਦ ਦੌਰੇ ਚੱਲਦੇ ਪਏ ਨੇ, ਉੱਤੋਂ ਦੀ ਬਾਈ ਇਲੈਕਸ਼ਨ ਦੀ ਜ਼ਿੰਮੇਵਾਰੀ ਆ ਗਈ, ਸਾਨੂੰ ਥੋੜਾ ਟਾਈਮ ਦੇਣਾ ਚਾਹੀਦਾ।
ਬਾਈ ਇਲੈਕਸ਼ਨ ਆ ਗਈ।
ਪਰ ਹਾਂ, ਇਸ਼ੂ ਬੜੇ ਰੈਲੇਵੈਂਟ ਖੜੇ ਆ ਬਾਈ, ਕੱਲੀ ਇਸ ਪਰਫਾਰਮੈਂਸ ਨਾਲ ਅਸੀਂ ਸਤਾਈ ਨਹੀਂ ਜਿੱਤ ਸਕਦੇ, ਇਹ ਬੜਾ ਕਲੀਅਰ ਹੈ।
ਹੂੰ ਹੂੰ ਕਿਉਂਕਿ ਅਠਾਰਾਂ ਉਣਹੱਤਰ ਸੀਟਾਂ ਨੇ ਪੰਜਾਬ ਦੀ ਮਾਲਵੇ ਸੀਟ ਦੀਆਂ, ਇੱਥੇ ਸਿਰਫ ਅਠਾਰਾਂ ਹੀ ਜਿੱਤੀਆਂ ਨੇ ਕਾਂਗਰਸ ਨੇ।
ਹੈ ਹੀ ਨਹੀਂ ਸਰ। ਤੁਸੀਂ ਦੇਖੋ ਸੰਗਰੂਰ, ਮਾਨਸਾ, ਬਠਿੰਡਾ, ਬਰਨਾਲਾ, ਮੁਕਤਸਰ, ਫਰੀਦਕੋਟ, ਮੋਗਾ, ਤੁਸੀਂ ਕਿੱਥੇ ਖੜੇ ਹੋ?
ਹੂੰ ਬਿਲਕੁਲ।
ਤੁਸੀਂ ਸਾਰਿਆਂ ਤੇ ਹੀ ਦੇਖ ਲਓ, ਮੇਰਾ ਖਿਆਲ ਨਹੀਂ ਤੀਜੇ ਚੌਥੇ ਨੰਬਰ ਤੋਂ ਉੱਤੇ ਹੋਵੋਗੇ।
ਹੂੰ
ਇਹਨਾਂ ਸਾਰੇ ਡਿਸਟ੍ਰਿਕਟਾਂ 'ਚ ਚਲੇ ਜਾਓ। ਜਦੋਂ ਤੁਸੀਂ ਐਡੇ ਡਿਸਟ੍ਰਿਕਟ ਖਾਲੀ ਕਰ ਲਏ ਔਰ ਪ੍ਰਧਾਨ ਸਾਹਿਬ ਦਾ ਆਪ ਦਾ ਡਿਸਟ੍ਰਿਕਟ ਹੈ ਸਾਹਿਬ ਮੁਕਤਸਰ, ਆਪਾਂ ਕਿਸੇ ਵੱਲ ਉਂਗਲ ਚੱਕੀਏ ਉਦੋਂ ਪਹਿਲਾਂ ਪੜਚੋਲ ਕਿਉਂ ਨਾ ਕਰੀਏ?
ਹੂੰ ਇਹ ਡਿਸਪਲਿਨ ਦੀ ਵੀ ਬਹੁਤ ਘਾਟ ਹੈ। ਆਪਾਂ ਦੇਖਿਆ ਕਿ ਗਾਂਧੀ ਸਾਹਿਬ ਦੀ ਵਾਰੀ ਇੱਕ ਆਡੀਓ ਬਾਹਰ ਆ ਜਾਂਦੀ ਹੈ ਲਾਲ ਸਿੰਘ ਹੋਰਾਂ ਦੀ, ਉਹ ਕਹਿੰਦੇ ਜੀ ਇਹਨਾਂ ਨੂੰ ਵੋਟ ਨਹੀਂ ਪਾਉਣੀ।
ਜੀ।
ਉਧਰ ਸੁਖਪਾਲ ਸਿੰਘ ਖਹਿਰਾ ਦੇ ਅਗੇਂਸਟ ਬੜਾ ਕੁਝ ਚੱਲਿਆ ਕਾਂਗਰਸ ਦੇ ਅੰਦਰ ਹੀ। ਇਹ ਕਾਂਗਰਸ ਹੀ ਕਾਂਗਰਸ ਨੂੰ ਜਿਹੜੀ ਹਰਾਉਣ ਲੱਗ ਜਾਂਦੀ ਆ, ਇਹਨੂੰ ਬਾਈ ਦੇ ਵਿੱਚ ਵੀ ਦੇਖਿਆ, ਚੌਵੀ ਦੇ ਵਿੱਚ ਵੀ ਦੇਖਿਆ, ਇਹ ਕਿਵੇਂ ਠੀਕ ਹੋਊ?
ਬੜਾ ਮੰਦਭਾਗਾ, ਬੜਾ ਮੰਦਭਾਗਾ ਸਾਹਿਬ। ਇਹ ਸਭ ਤੋਂ ਵੱਡਾ ਰੀਜ਼ਨ ਹੈ ਜਿਹੜਾ ਡਿਸਕਸ ਕਰਨ ਦੀ ਲੋੜ ਹੈ। ਔਰ ਜਿਹੜੇ ਬੰਦੇ ਇਹੋ ਜਿਹੀ ਗੱਲ ਕਰਦੇ ਆ ਉਹਨਾਂ ਦੇ ਖਿਲਾਫ ਕੀ ਐਕਸ਼ਨ ਹੋਣਾ ਚਾਹੀਦਾ? ਚਾਹੇ ਮੇਰੇ ਬੜੇ ਸੀਨੀਅਰ ਹੈ, ਮੈਂ ਤਾਂ ਉਹਨਾਂ ਨੇ ਹੀ ਕਿਤੇ ਨਾ ਕਿਤੇ ਜਦੋਂ ਸਾਨੂੰ ਕੌਂਸਲਰ ਦੀਆਂ ਟਿਕਟਾਂ ਦੇਣੀਆਂ ਹੁੰਦੀਆਂ ਸੀ, ਸਰਦਾਰ ਲਾਲ ਸਿੰਘ ਜੀ ਲੁਧਿਆਣੇ ਦੇ ਇੰਚਾਰਜ ਰਹਿੰਦੇ ਹੁੰਦੇ ਸੀਗੇ।
ਹੂੰ ਹੂੰ
ਪਰ ਆਹ ਗੱਲ ਅਗਰ ਉਹ ਆਡੀਓ 'ਚ ਕੋਈ ਸੱਚਾਈ ਹੈ ਤਾਂ ਦੇਖਣ ਵਾਲੀ ਗੱਲ ਹੈ ਭਾਈ, ਇਹ ਬੜੀ ਸੀਰੀਅਸ ਹੈ।
ਹੂੰ ਹੂੰ
ਸੁਖਪਾਲ ਸਿੰਘ ਖਹਿਰਾ ਜੀ ਤਾਂ ਆਪ ਦਾ ਕੱਦ ਰਿਹਾ, ਉਹਨਾਂ ਨੇ ਜਾ ਕੇ ਹਿੰਮਤ ਕਰਕੇ ਉਹ ਸੀਐਮ ਸਾਹਿਬ ਦੀ ਗੜ੍ਹ ਦੇ ਵਿੱਚ ਲੜਾਈ ਲੜੀ ਹੈ ਤੇ ਲੜਾਈ ਲੜ ਲਈ ਤੇ ਰਿਜ਼ਲਟ ਕੀ ਹੈ ਸਾਹਿਬ?
ਮੁੱਖ ਮੰਤਰੀ ਦੇ ਖਿਲਾਫ। ਹੂੰ ਹੂੰ
ਉੱਥੇ ਦੀ ਲੀਡਰਸ਼ਿਪ ਲੀਡਰਸ਼ਿਪ ਦਾ ਕੀ ਕਸੂਰ?
ਹੂੰ
ਉਹਨਾਂ ਨੂੰ ਦਬਕੇ ਮਾਰ ਕੇ ਤਾਂ ਬੁਲਾ ਲਿਆ ਜਾਂਦਾ, ਸਾਰੇ ਦੇ ਸਾਰਾ ਮਾਲਵਾ ਖਾਲੀ ਕਰਕੇ ਇੱਕ ਸੀਟ ਤੇ ਬੁਲਾ ਲਿਆ ਤੁਸੀਂ, ਤੇ ਜਿਹੜਾ ਰਹਿੰਦਾ ਖੁੰਦਾ ਸੀ ਉਹਨਾਂ ਨੂੰ ਵਿਜੇਂਦਰ ਉਹਨਾਂ ਨੇ ਬੁਲਾ ਲਿਆ, ਤਾਂ ਇਹ ਟਿਕਟ ਵੰਡ ਕਿਉਂ ਨਾ ਸਹੀ ਹੋਈ?
ਹੂੰ ਹੂੰ ਬਿਲਕੁਲ।
ਫਿਰ ਤੁਸੀਂ ਲੜਦੇ ਹੀ ਭਾਈ ਉੱਥੇ ਉੱਥੇ ਜਿੱਥੇ ਜਿੱਥੇ ਦੀ ਲੀਡਰਸ਼ਿਪ ਤੁਹਾਨੂੰ ਚੰਗੀ ਲੱਗਦੀ ਸੀਗੀ।
ਕਿਹੜੀ ਕਿਹੜੀਆਂ ਟਿਕਟਾਂ ਦੀ ਕਿਹੜੀ ਕਿਹੜੀ ਟਿਕਟ ਤੁਹਾਨੂੰ ਲੱਗਦਾ ਹੈ ਕਿ ਜੇ ਸਹੀ ਤਰੀਕੇ ਨਾਲ ਦਿੱਤੀ ਜਾਂਦੀ ਤਾਂ ਜਿੱਤੀ ਜਾ ਸਕਦੀ ਸੀ?
ਸਰ ਇਹ ਚੀਜ਼ਾਂ ਨਾ ਇੱਕ ਪਲੇਟਫਾਰਮ ਤੇ ਬੈਠ ਕੇ ਡਿਸਕਸ ਕਰਨ ਵਾਲੀ ਗੱਲ ਆ। ਪਾਰਟੀ ਦੇ ਜਾਬਤੇ 'ਚ ਮੈਂ ਕੁਝ ਬੱਧਿਆ ਹੋਇਆ, ਪਰ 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 ਮੈਂ ਤੁਹਾਨੂੰ ਇਹ ਜ਼ਰੂਰ ਕਹਿ ਦੇਣਾ ਵੀ ਹਾਂ, ਟਿਕਟ ਡਿਸਟ੍ਰੀਬਿਊਸ਼ਨ 'ਚ ਗਲਤੀਆਂ ਹੋਈਆਂ ਸਰ।
ਜਿਵੇਂ ਮੋਟਾ ਮੋਟਾ ਮੈਂ ਤੁਹਾਨੂੰ ਦੱਸਦਾ।
ਉਹ ਡਿਸਟ੍ਰੀਬਿਊਸ਼ਨ ਟਿਕਟ 'ਚ ਗਲਤੀਆਂ ਕਿਸ ਕਰਕੇ ਹੋਇਆ? ਥੱਲੋਂ ਸਟੇਟ ਲੀਡਰਸ਼ਿਪ ਨੇ ਗਲਤ ਫੀਡਬੈਕ ਦਿੱਤੀ ਉੱਪਰ, ਤਾਂ ਫੈਸਲੇ ਗਲਤ ਹੋਏ, ਜਾਂ ਉਹਨਾਂ ਤੋਂ ਕਿਸ ਤਰੀਕੇ ਕਰਵਾਏ ਗਏ ਮੈਨੂੰ ਨਹੀਂ ਪਤਾ ਸਰ।
ਇਹ ਫੀਡਬੈਕ ਦੇਣ ਵਾਲੇ ਕੌਣ ਹੁੰਦੇ ਆ ਜੀ?
ਸਰ ਜਿਹੜੇ ਅੱਜ ਮੀਟਿੰਗ ਮੀਟਿੰਗਾਂ ਕਰ ਰਹੇ ਆ ਸਾਹਿਬ, ਐਲਓਪੀ ਨੇ, ਪ੍ਰਧਾਨ ਸਾਹਿਬ ਨੇ, ਸਾਡੇ ਇੱਥੇ ਦੇ ਪ੍ਰਭਾਰੀ ਨੇ, ਇਹੀ ਹੁੰਦੇ।
ਪ੍ਰਧਾਨ ਤੇ ਐਲਓਪੀ
ਇਸ ਤੋਂ ਥੱਲੇ ਤਾਂ ਕੋਈ ਵਿੱਚ ਸ਼ਾਮਿਲ ਹੀ ਨਹੀਂ ਹੁੰਦਾ। ਈਵਨ ਸੀਡਬਲਯੂਸੀ ਮੈਂਬਰ ਸਭ ਤੋਂ ਸੀਨੀਅਰ ਹੁੰਦੇ ਨੇ ਸਾਡੇ ਇੱਥੇ, ਚੰਨੀ ਸਾਹਿਬ ਨੇ ਸੀਡਬਲਯੂਸੀ ਮੈਂਬਰ, ਸੁੱਖੀ ਰੰਧਾਵਾ ਜੀ ਨੇ ਸੀਡਬਲਯੂਸੀ ਮੈਂਬਰ, ਮਨੀਸ਼ ਤਿਵਾੜੀ ਨੇ।
ਚਰਨਜੀਤ ਸਿੰਘ ਚੰਨੀ। ਹੂੰ
ਪਰ ਮੇਰਾ ਖਿਆਲ ਉਹਨਾਂ ਤਾਈਂ ਗੱਲ ਹੀ ਨਹੀਂ ਪਹੁੰਚਦੀ। ਇਹ ਇਹ ਹੁੰਦੇ ਨੇ, ਸੀਈਸੀ ਹੁੰਦੀ ਹੈ, ਸਕਰੀਨਿੰਗ ਕਮੇਟੀ ਤੇ ਸੀ ਚ ਫੈਸਲੇ ਹੋ ਜਾਂਦੇ ਆ। ਬਹੁਤ ਇੱਕ ਅੱਧੀ ਸੀਟ ਕੋਈ ਫਸ ਜਾਏ ਤਾਂ ਉਹ ਸੀਡਬਲਯੂਸੀ ਚ ਜਾਂਦੀ ਹੈ। ਮੇਰਾ ਖਿਆਲ ਜੋ ਸਾਡੀ ਵਰਕਿੰਗ ਹੈ ਕਾਂਗਰਸ ਪਾਰਟੀ ਦੀ ਅੰਦਰਲੀ, ਤੇ ਉਹਨਾਂ ਤਾਈਂ ਤਾਂ ਗੱਲ ਹੀ ਨਹੀਂ ਪਹੁੰਚੀ। ਚਾਹੇ ਉਹਨਾਂ ਦੀ ਸੀਨੀਅਰਿਟੀ ਸੀਗੀ, ਪਰ ਫੈਸਲੇ ਜਿਹੜੇ ਲੈਵਲ ਤੇ ਹੋ ਗਏ ਉਹ ਕਿਸ ਤਰੀਕੇ ਹੋਏ ਆ, ਮੈਂ ਨਹੀਂ ਉਹਦੇ ਤੇ ਕੋਈ ਕਮੈਂਟ ਕਰ ਸਕਦਾ। ਜਿੰਨੀ ਦੇਰ ਤੱਕ ਮੈਨੂੰ ਪੂਰੀ ਜਾਣਕਾਰੀ ਹੋਈ ਨਾ ਹੋਵੇ, ਮੈਂ ਕਿਵੇਂ ਤੁਹਾਡੇ ਨਾਲ ਸਾਂਝੀ ਕਰਾਂ? ਹਾਂ, ਪਰ ਇਹ ਗੱਲ ਇੱਕ ਖਾਸ ਕਿਸੇ ਪਲੇਟਫਾਰਮ ਤੇ ਉਠਾਉਣ ਵਾਲੀ ਜ਼ਰੂਰ ਹੈ।
ਇੱਕ ਸਵਾਲ ਤੁਸੀਂ ਮੈਨੂੰ ਪੁੱਛੋ ਕਿ ਪੁੱਛਣਾ ਤੁਸੀਂ ਮੈਨੂੰ ਸਵਾਲ ਕਿ ਕਾਂਗਰਸ ਨੂੰ ਵਿਰੋਧੀ ਧਿਰ ਦੇ ਤੌਰ ਤੇ ਤੁਸੀਂ ਕਿੰਨੇ ਨੰਬਰ ਦਿੰਦੇ ਹੋ? ਪੁੱਛੋ ਮੈਨੂੰ ਸਵਾਲ।
ਅੱਜ ਦੀ ਤਾਰੀਖ ਮੈਂ ਸਰ ਆਪ ਹੀ ਇਸ ਤੁਹਾਡੇ ਸਵਾਲ ਨੂੰ ਸਵਾਲ ਮੰਨ ਕੇ ਹੀ ਜਵਾਬ ਦੇ ਦਿੰਦਾ।
ਨਹੀਂ, ਮੈਨੂੰ ਪੁੱਛੋ ਤੁਸੀਂ ਸਵਾਲ।
ਅੱਜ ਦੀ ਤਾਰੀਖ 'ਚ ਸਾਡੀ ਵਿਰੋਧੀ ਧਿਰ ਦੀ ਪਰਫਾਰਮੈਂਸ ਜ਼ੀਰੋ ਹੈ, ਜ਼ੀਰੋ ਹੈ ਸਰ।
ਆਹ ਅੱਖਾਂ ਦੀ ਸੇਧ ਦੇ ਵਿੱਚ ਸਰ ਐਡੇ ਵੱਡੇ ਵੱਡੇ,
ਅੱਜ ਦੇ ਭਖਦੇ ਮੁੱਦੇ ਜਿਹੜੇ ਹੈ, ਚਾਹੇ ਬਿਜਲੀ ਦੀ ਆ ਰਹੀ ਹੈ ਪਰਫਾਰਮੈਂਸ, ਚਾਹੇ ਸਾਡੇ ਪੰਜਾਬੀਆਂ ਨੂੰ ਹਿਮਾਚਲ 'ਚ ਕੁੱਟਿਆ ਜਾ ਰਿਹਾ ਹੈ, ਕੋਈ issue law and order the issue ਹੈ, ਇੱਥੇ ਡਰੱਗ ਦੇ ਇਸ਼ੂ ਨੇ, ਅਸੀਂ ਕਿਸੇ ਤੇ ਬੋਲ ਹੀ ਨਹੀਂ ਰਹੇ।
ਪਰ ਮੈਨੂੰ ਬਹੁਤ ਖੁਸ਼ੀ ਹੋਈ ਤੁਸੀਂ ਇਹ ਚੀਜ਼ ਨੂੰ ਮੰਨਦੇ ਹੋ, ਤੁਸੀਂ ਐਕਸੈਪਟ ਕਰਦੇ ਹੋ, ਬਹੁਤ ਖੁਸ਼ੀ, ਚੰਗੀ ਗੱਲ ਹੈ।
ਸਾਨੂੰ ਸਾਨੂੰ ਐਕਨੋਲੇਜ ਕਰਨਾ ਪਏਗਾ ਸਰ। ਬੜੇ ਬੜੀ ਅੱਛੀ ਪਰਫਾਰਮੈਂਸ ਜਾ ਰਹੀ ਸੀ। ਜੇ ਅਗਰ ਅਸੀਂ ਪਿਛਲੇ ਸਾਲ ਨਾਲ ਹੀ ਕਰੀਏ, ਪਿਛਲੇ ਸਾਲ ਮੈਂ ਫਿਰ ਪੰਜ ਸੱਤ ਨੰਬਰ ਦੇ ਦਿੰਦਾ। ਉਦੋਂ ਰੈਲੀਆਂ ਵੀ ਅਸੀਂ ਕਰ ਰਹੇ ਸੀ, ਧਰਨੇ ਵੀ ਅਸੀਂ ਲਾ ਰਹੇ ਸੀ, ਕੁਝ ਕੋਆਰਡੀਨੇਸ਼ਨ ਵੀ ਵੱਧ ਸੀ ਤੇ ਐਲਓਪੀ ਸਾਹਿਬ ਅਸੈਂਬਲੀ ਦੇ ਵਿੱਚ ਅੱਛਾ ਪਰਫਾਰਮ ਵੀ ਕਰ ਕਰ ਰਹੇ ਸੀਗੇ, ਪਰ ਇੱਕੋ ਦਮ ਅਸੀਂ ਸਾਰੇ ਚੁੱਪ ਹੋ ਜਾਂਦੇ ਹਾਂ,
ਤੁਸੀਂ ਇੱਦਾਂ ਦੇਖੋ ਕਿ ਇਲੈਕਸ਼ਨਾਂ ਦੇ ਵਿੱਚ ਇੱਕ ਮੰਤਰੀ ਦੀ ਅਸ਼ਲੀਲ ਵੀਡੀਓ ਤੱਕ ਆ ਜਾਂਦੀ ਹੈ ਤੇ ਇੱਕ ਬਿਆਨ ਨਹੀਂ ਆਉਂਦਾ।
ਕੋਈ ਨਹੀਂ ਬੋਲਦਾ ਸਾਹਿਬ, ਕੋਈ ਨਹੀਂ। ਇੱਕ ਵੀਡੀਓ ਜਿਹੜੇ ਪਿਛਲੇ ਦੀ ਅਸ਼ਲੀਲ ਵੀਡੀਓ ਸੀ ਉਹਦੇ ਤੇ ਕੁਝ ਨਹੀਂ ਤੁਸੀਂ ਸਟੈਂਡ ਲੈਂਦੇ। ਕੱਲਾ ਸਾਰਾ ਠੇਕਾ ਹੁਣ ਖੈਰੇ ਨੇ ਲੈ ਲਿਆ ਜਾਂ ਜਾਂ ਵਿਕਰਮ ਮਜੀਠੀਆ ਨੇ ਲੈ ਲਿਆ।
ਹੂੰ ਜਾਂ ਵਿਕਰਮ ਹੋ ਗਿਆ।
ਆਪੋਜੀਸ਼ਨ ਕਿੱਥੇ ਹੈ ਸਾਹਿਬ?
ਹੂੰ
ਅਸੀਂ ਸਿਰਫ ਅਹੁਦਿਆਂ ਦਾ ਆਨੰਦ ਨਹੀਂ ਮਾਣ ਸਕਦੇ, ਸਾਨੂੰ ਨਾਲ ਜ਼ਿੰਮੇਵਾਰੀ ਵੀ ਲੈਣੀ ਪਏਗੀ।
ਹੂੰ ਭਰੋਸੇਯੋਗਤਾ ਬਣਾਉਣੀ ਪਊ ਲੋਕਾਂ ਦੀ।
ਆ ਬਿਲਕੁਲ ਸਰ, ਤੁਸੀਂ ਆਪਣੇ ਅੰਦਰਲੇ ਜਿਹੜੇ ਤੁਹਾਨੂੰ ਪਾਰਟੀ ਨੂੰ ਠੀਕ ਕਰਨ ਵਾਸਤੇ ਥੋੜਾ ਜਿਹਾ ਕ੍ਰਿਟਿਸਾਈਜ਼ ਕਰਨ, ਉਹਨਾਂ ਨੂੰ ਤੁਸੀਂ ਦੁਸ਼ਮਣ ਮੰਨ ਕੇ ਤੁਰ ਪੈਂਦੇ ਹੋ ਆਪਣੇ ਕੰਮ ਠੀਕ ਕਰਨ ਦੀ ਬਜਾਏ, ਤੇ ਪਾਰਟੀ ਨੂੰ ਫਿਰ ਚੀਰ ਫਾੜ ਦੀ ਨੌਬਤ ਤੇ ਲੈ ਲੈ ਜਾਂਦੇ ਹੋ।
ਹੂੰ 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 ਹੂੰ
ਉਹ ਭਾਈ ਜਿਹੜੇ ਅੱਜ ਦੀ ਤਾਰੀਖ 'ਚ ਲੀਡਰ ਤੁਹਾਨੂੰ ਕਹਿ ਰਿਹਾ ਵੀ ਇਹਨਾਂ ਇਹਨਾਂ ਚੀਜ਼ਾਂ ਤੇ ਡਿਸਕਸ਼ਨ ਕਰੋ ਤੇ ਅੱਗੇ ਵਧੋ, ਤੁਸੀਂ ਉਹਨਾਂ ਨੂੰ ਸਾਥੀ ਬਣਾਓ ਤੇ ਬੈਠੋ, ਇੱਕ ਪਲੇਟਫਾਰਮ ਕ੍ਰੀਏਟ ਕਰੋ ਤੇ ਗੱਲ ਕਰੇ।
ਹੂੰ
ਇੱਥੇ ਮੈਨੂੰ ਨਹੀਂ ਸਮਝ ਆਉਂਦੀ ਸਾਡੇ ਪ੍ਰਭਾਰੀ ਸਾਹਿਬ ਕਿੱਥੇ ਨੇ, ਉਹ ਕਿਉਂ ਨਹੀਂ ਇਸ ਗੱਲ ਦਾ ਹੁਣ ਤਾਂ ਹੀ ਕੋਗਨੀਜੈਂਸ ਲਿਆ ਵੀ ਇੰਨੀ ਸੀਨੀਅਰ ਲੀਡਰਸ਼ਿਪ ਅੱਜ ਗੱਲ ਕਰਨ ਨੂੰ ਤਿਆਰ ਬੈਠੀ ਹੈ ਤੇ ਕਿੱਥੇ ਹੈ ਗੱਲਬਾਤ ਸਾਹਿਬ?
ਹੂੰ ਬਹੁਤ ਸਾਰੇ ਲੋਕ ਐਂ ਵੀ ਸੋਚਦੇ ਆ ਜਿਹੜੇ ਇੰਚਾਰਜ ਹੁੰਦੇ ਆ ਕਾਂਗਰਸ ਦਾ ਬੇੜਾ ਗਰਕ ਕਰਨ ਦੇ ਵਿੱਚ ਉਹਨਾਂ ਨੇ ਵੀ ਕੋਈ ਕਸਰ ਨਹੀਂ ਛੱਡੀ।
ਸਰ ਮੈਂ ਤਾਂ ਇੰਚਾਰਜਾਂ ਨੂੰ ਫਿਰ ਵੀ ਨੰਬਰ ਦਊਂਗਾ, ਕਿਉਂਕਿ ਇਹ ਦੇਖੋ ਵਨ ਅਪਮੈਨਸ਼ਿਪ ਨਾ ਇਹ ਸ਼ੁਰੂ ਤੋਂ ਹੀ ਰਹੀ, ਕਿਹਨੇ ਸੀਨੀਅਰ ਬਣਨਾ ਹੈ ਮਤਲਬ ਜਾਂ ਚੀਫ ਮਿਨਿਸਟਰ ਕਿਹਨੇ ਬਣਨਾ ਹੈ, ਅਸੀਂ ਤਾਂ ਬਣਨਾ ਨਹੀਂ, ਪਰ ਜਿਹੜੇ ਹੈ ਉਹਨਾਂ ਨੇ ਕਿਤੇ ਨਾ ਕਿਤੇ ਇੱਕ ਦੂਸਰੇ 'ਚ ਨੁਕਸ ਕੱਢਣੇ ਆ।
ਹੂੰ ਹੂੰ ਹੂੰ
ਉਹ ਨੁਕਸ ਠੀਕ ਨੇ ਜਾਂ ਗਲਤ ਨੇ, ਇਹ ਚੈੱਕ ਤਾਂ ਪ੍ਰਭਾਰੀ ਨੇ ਕਰਨਾ।
ਚਲੋ,
ਪ੍ਰਭਾਰੀ ਨੇ ਟਾਈਮ ਨਹੀਂ ਜੇ ਦੇਣਾ ਤਾਂ ਫਿਰ ਪ੍ਰਭਾਰੀ ਦੇਖੇ ਸਾਹਿਬ
ਤੁਹਾਨੂੰ ਮਹਿਸੂਸ ਨਹੀਂ ਹੁੰਦਾ? ਮੈਂ ਮਹਿਸੂਸ ਕਰਦਾ ਐਜ਼ ਅ ਪੱਤਰਕਾਰ ਕਿ ਜਿੰਨਾ ਟਾਈਮ ਕੈਪਟਨ ਅਮਰਿੰਦਰ ਸਿੰਘ ਕੋਲੇ ਕਮਾਨ ਰਹੀ ਕਾਂਗਰਸ ਦੀ, ਕੋਈ ਕਾਂਗਰਸ ਨੇ ਹਿਲਜੁਲ ਨਹੀਂ ਕੀਤੀ, ਕਾਂਗਰਸ ਦੇ ਕਿਸੇ ਲੀਡਰ ਦੀ ਮਜਾਲ ਨਹੀਂ ਸੀ, ਕੋਈ ਇੱਧਰ ਤੋਂ ਉੱਧਰ ਹੋ ਜਾਂਦਾ ਸੀ।
ਜੀ।
ਪਰ ਜਿਵੇਂ ਹੀ ਕੈਪਟਨ ਅਮਰਿੰਦਰ ਸਿੰਘ ਦੇ ਹੱਥੋਂ ਕਮਾਨ ਗਈ, ਫਿਰ ਸਿੱਧੂ ਸਾਹਿਬ ਆਏ, ਕੋਈ ਵੀ ਆਇਆ, ਮਤਲਬ ਟਿਕੇ ਹੀ ਨਹੀਂ ਕਾਂਗਰਸ।
ਸਾਡੀ ਸੁਖਵੀਰ ਇਹ ਇਹ ਹਮੇਸ਼ਾ ਨਾ ਪੰਜਾਬੀ ਥੋੜ੍ਹੇ ਜਿਹੇ ਪਾਵਰ ਤੇ ਕੰਟਰੋਲ 'ਚ ਹੀ ਰਹਿੰਦਾ ਸਭ।
ਹੂੰ
ਕੈਪਟਨ ਸਾਹਿਬ ਕੋਲ ਵੀ ਉਦੋਂ ਹੀ ਕੰਟਰੋਲ ਸੀਗਾ ਜਦੋਂ ਉਹ ਚੀਫ ਮਿਨਿਸਟਰ ਸੀਗੇ।
ਚੀਫ ਮਿਨਿਸਟਰ ਸੀ।
ਜਦੋਂ ਉਹ ਪ੍ਰਧਾਨ ਸੀਗੇ ਤਾਂ ਉਹਨਾਂ ਦੇ ਮਿਸਿਸ ਭੱਠਲ ਹੁੰਦੇ ਸੀਗੇ, ਉਦੋਂ ਬਾਜਵਾ ਸਾਹਿਬ, ਉਹਨਾਂ ਨੂੰ ਵੀ ਨਹੀਂ ਚੈਨ ਨਾਲ ਰਹਿਣ ਦਿੱਤਾ। ਇਹ ਤਾਂ ਸੋ ਜਿਹੜੀ ਪ੍ਰਧਾਨਗੀ ਹੈ ਨਾ, ਇਹ ਤਾਂ ਖੰਡੇ ਦੀ ਧਾਰ ਆ, ਇਹਦੇ ਤੇ ਚੱਲਣਾ ਬੜਾ ਔਖਾ ਹੁੰਦਾ।
ਹੂੰ
ਦਿਲ ਵੱਡੇ ਰੱਖਣੇ ਪੈਂਦੇ, ਦਿਮਾਗ ਵੱਡੇ ਰੱਖਣੇ ਪੈਂਦੇ, ਸਹਿਣਾ ਪੈਂਦਾ, ਸੁਣਨਾ ਪੈਂਦਾ।
ਸਹਿਣਾ ਪੈਂਦਾ, ਸਹਿਣਸ਼ੀਲਤਾ ਬੜੀ ਵੱਡੀ ਗੱਲ।
ਬਹੁਤ ਬਹੁਤ ਪੋਲਿਟਿਕਸ 'ਚ ਬੜੀ ਮੈਟਰ ਕਰਦੀ।
ਕਹਿੰਦੇ ਵੀ ਲੀਡਰ ਦਾ ਢਿੱਡ ਵੱਡਾ ਹੋਣਾ ਚਾਹੀਦਾ, ਉਹਨੂੰ ਸੁਣਨੀਆਂ ਪੈਣੀਆਂ।
ਹਾਂ ਹਾਂ
ਪਰ ਇਹ ਵੀ ਗੱਲ ਸੁਣਦੇ ਹਾਂ ਅਸੀਂ ਕਿ ਭਾਰਤ ਭੂਸ਼ਣ ਆਸ਼ੂ ਹਾਈ ਕਮਾਂਡ ਦੇ ਬੜਾ ਨੇੜੇ, ਹਾਈ ਕਮਾਂਡ 'ਚ ਸੁਣਵਾਈ ਹੁੰਦੀ ਹੈ ਤੇ ਭਾਰਤ ਭੂਸ਼ਣ ਆਸ਼ੂ ਨੇ ਉੱਥੇ ਸਹੀ ਫੀਡਬੈਕ ਨਹੀਂ ਦਿੱਤੀ।
ਸਭ ਜਦੋਂ ਸਾਡੇ ਕੋਲ ਮੰਗੀ ਜਾਊਗੀ, ਮੈਂ ਸਿਰ ਚੜ੍ਹ ਚੜ੍ਹ ਕੇ ਤਾਂ ਕੋਈ ਫੀਡਬੈਕ ਦਿੰਦਾ ਨਹੀਂ। ਜਿੱਥੋਂ ਤਾਈਂ ਹਾਈ ਕਮਾਂਡ ਦੇ ਨੇੜੇ ਹੋਣ ਦਾ ਸਬੰਧ ਆ, ਸਾਰੇ ਲੀਡਰਾਂ ਨੂੰ ਉੱਥੇ ਬਰਾਬਰ ਤਾਂ ਵੇਟੇਜ ਦਿੱਤੀ ਜਾਂਦੀ ਹੈ।
ਹੂੰ
ਜਿਹੜਾ ਮਰਜ਼ੀ ਜਾ ਕੇ ਜੋ ਮਰਜ਼ੀ ਉੱਥੇ ਆਪਣਾ ਓਪੀਨੀਅਨ ਰੱਖ ਸਕਦਾ। ਪਰ ਜਦੋਂ ਫੈਸਲੇ ਹੋਣੇ ਹੁੰਦੇ, ਉਸ ਮੀਟਿੰਗ ਦੇ ਵਿੱਚ ਕੌਣ-ਕੌਣ ਹਾਜ਼ਰ ਹੈ, ਉਹ ਕੀ ਕੀ ਗੱਲ ਕਰਕੇ ਕੀ ਫੈਸਲੇ ਕਰਵਾ ਰਿਹਾ ਹੈ, ਇਸ ਰਿਜ਼ਲਟ ਦੇ ਉੱਤੇ ਕਿਆ ਉਹ ਡਿਸਕਸ ਕਰਨ ਦੀ ਜ਼ਰੂਰਤ ਨਹੀਂ ਹੈ?
ਹੂੰ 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 ਹੂੰ
ਕੋਈ ਤੁਸੀਂ ਸੀਟ ਦਸ ਹਜ਼ਾਰ ਤੇ ਹਾਰਦੇ ਹੋ, ਕੋਈ ਵੀਹ ਹਜ਼ਾਰ ਤੇ ਹਾਰਦੇ ਹੋ, ਕਿ ਸਾਨੂੰ ਡਿਸਕਸ ਕਰਨ ਦੀ ਜ਼ਰੂਰਤ ਨਹੀਂ ਹੈ?
ਬਿਲਕੁਲ।
ਜਦੋਂ ਇੱਥੇ ਇਲੈਕਸ਼ਨ ਚੱਲ ਰਿਹਾ ਸੀਗਾ, ਸਟੇਟ ਲੀਡਰਸ਼ਿਪ ਸੀਗੀ ਕਿਤੇ?
ਹੂੰ
ਕੋਈ ਸਾਰੇ ਲੀਡਰਾਂ ਦਾ ਆਪਸ ਚ ਕੋਆਰਡੀਨੇਸ਼ਨ ਸੀਗਾ? ਸਰ ਇੰਡੀਵਿਜੂਅਲੀ ਲੜ ਰਹੇ ਸੀ ਸਾਰੇ।
ਇੰਡੀਵਿਜੂਅਲੀ ਲੜ ਰਹੇ ਸੀ ਸਾਰੇ।
ਜੇ ਹਾਈ ਕਮਾਂਡ ਇੰਟਰਵੀਨ ਕਰਕੇ ਇੱਥੇ ਨਾ ਬਹਿੰਦੇ ਆ ਕੇ, ਉਹ ਕੇਸੀ ਵੇਣੂਗੋਪਾਲ ਜੀ ਨੂੰ ਤਿੰਨ ਦਿਨ ਲਗਾਣੇ ਪਏ ਇੱਥੇ, ਅੱਡ ਅੱਡ ਸਾਰੀ ਜਗ੍ਹਾ ਜਾ ਕੇ ਮੀਟਿੰਗਾਂ ਕਰਕੇ ਕੋਆਰਡੀਨੇਸ਼ਨ ਸੈੱਟ ਕਰਨੀ ਪਈ।
ਹੂੰ ਹੂੰ ਹੂੰ
ਹਰੀਸ਼ ਹਰੀਸ਼ ਚੌਧਰੀ ਜੀ ਨੂੰ ਸਪੈਸ਼ਲ ਅਬਜ਼ਰਵਰ ਲਾ ਕੇ ਭੇਜਿਆ ਗਿਆ।
ਹੂੰ
ਦਵਿੰਦਰ ਯਾਦਵ ਜੀ ਤਾਂ ਪਹਿਲਾਂ ਸੀਗੇ ਹੀ ਸੀਗੇ ਸਾਡੇ ਪ੍ਰਭਾਰੀ।
ਹੂੰ ਹੂੰ
ਸਾਰਿਆਂ ਨੇ ਇੱਥੇ ਆ ਕੇ ਇਲੈਕਸ਼ਨ ਸਾਂਭਿਆ ਤੇ ਫਿਰ ਅਸੀਂ ਸੱਤਾਂ ਦੀ ਪਰਫਾਰਮੈਂਸ ਦਿੱਤੀ, ਤੇ ਉਸ ਤੋਂ ਬਾਅਦ ਜਿਹੜੇ ਇਸ਼ੂਜ਼ ਖੜੇ ਨੇ ਉਸ ਪਰਫਾਰਮੈਂਸ ਦੇ ਉੱਤੇ ਸਾਨੂੰ ਖੁਸ਼ ਹੋਣਾ ਚਾਹੀਦਾ ਹੈ, ਸਾਨੂੰ ਤਸੱਲੀ ਰੱਖਣੀ ਚਾਹੀਦੀ ਹੈ, ਜਾਂ ਸਾਨੂੰ ਇਹ ਸੋਚਣਾ ਚਾਹੀਦਾ ਵੀ ਅਸੀਂ ਇਸ ਪਰਫਾਰਮੈਂਸ ਨੂੰ ਆਪਣੀ ਨਲਾਇਕੀ ਬਣ ਕੇ ਅੱਗੇ ਕਿਵੇਂ ਜਾਣਾ। ਸਰ
ਮੈਨੂੰ ਹਲੇ ਵੀ ਇਹ ਲੱਗਦਾ ਵੀ ਕਾਂਗਰਸ ਨੂੰ ਲੋਕਾਂ ਨੇ ਵੋਟ ਆਪਸ਼ਨ ਨਾ ਹੋਣ ਦੇ ਕਰਕੇ ਪਾਤੀ। ਜਿੱਥੇ ਜਿੱਥੇ ਲੋਕਾਂ ਨੂੰ ਆਪਸ਼ਨ ਲੱਗਿਆ, ਅੰਮ੍ਰਿਤਪਾਲ ਲੱਗਿਆ ਜਾਂ ਕਹਿ ਲਓ ਕਿ ਸਰਬਜੀਤ ਖਾਲਸਾ ਲੱਗਿਆ ਜਾਂ ਕੋਈ ਕਈ ਹੋਰ ਥਾਵਾਂ ਤੇ ਵੀ ਆਜ਼ਾਦ ਉਮੀਦਵਾਰਾਂ ਨੂੰ ਕਾਫੀ ਵੋਟ ਪਈ ਹੈ, ਤਾਂ ਕਰਕੇ ਪਈ ਹੈ।
ਸਹੀ ਗੱਲ ਹੈ ਵੀਰੇ। ਮੈਂ ਤੁਹਾਨੂੰ ਮੈਂ ਤੁਹਾਨੂੰ ਇੱਕ ਗੱਲ ਕਹਿ ਦੇਣਾ, ਮੈਂ ਆਪਣੇ ਵਰਕਰਾਂ ਦੀ ਮਿਹਨਤ ਨੂੰ ਡਿਮੋਰਲਾਈਜ਼ ਨਾ ਕਰਦੇ ਹੋਏ, ਉਹਨਾਂ ਦੀ ਮਿਹਨਤ ਨੂੰ ਐਕਨੋਲਜ ਕਰਦੇ ਹੋਏ ਇੱਕ ਗੱਲ ਬੜੀ ਜ਼ਿੰਮੇਵਾਰੀ ਨਾਲ ਕਹਿ ਸਕਦਾ ਹਾਂ ਬਈ ਅਗਰ ਤੁਸੀਂ ਵੋਟ ਪਰਸੈਂਟੇਜ ਦੇਖ ਲਓ, ਜਿਹੜੀ ਸਾਡੀ ਛੱਬੀ ਸਾਢੇ ਛੱਬੀ ਪਰਸੈਂਟ ਪਈ ਹੈ, ਤਾਂ ਕਾਂਗਰਸ ਦੀ ਸਭ ਤੋਂ ਵਰਸਟ ਪਰਫਾਰਮੈਂਸ ਜਿਹੜੀ ਰਹੀ ਹੈ ਨਾ ਉੱਨੀ ਸੌ ਸਤਾਨਵੇਂ ਚ ਸੀ, ਜੇ ਅਗਰ ਅਸੀਂ ਦੋ ਹਜ਼ਾਰ ਬਾਈ ਛੱਡ ਦਿੰਨੇ ਹਾਂ, ਜਦੋਂ ਕਾਂਗਰਸ ਨੂੰ ਸਿਰਫ ਚੌਦਾਂ ਸੀਟਾਂ ਮਿਲੀਆਂ ਸੀ, ਉਦੋਂ ਛੱਬੀ ਪੁਆਇੰਟ ਤਿੰਨ ਪਰਸੈਂਟ ਸੀ
ਬਿਲਕੁਲ। ਹੂੰ ਅੱਛਾ। ਅੱਛਾ,
ਉੱਨੀ ਸੌ ਸਤਾਨਵੇਂ ਵਾਲਾ, ਤੁਸੀਂ ਰਿਕਾਰਡ ਚੈੱਕ ਕਰ ਲਓ।
ਹੁਣ ਸਭ ਤੋਂ ਘੱਟ ਹੈ। ਹੂੰ
ਨਹੀਂ, ਦੋ ਹਜ਼ਾਰ ਬਾਈ ਚ ਅਸੀਂ ਚੌਵੀ ਤੇਈ ਚੌਵੀ ਪਰਸੈਂਟ ਤੇ ਰਹਿ ਗਏ ਸੀਗੇ।
ਹੂੰ ਹੂੰ
ਜੇ ਅਸੀਂ ਉਹਨੂੰ ਛੱਡ ਦਈਏ, ਅਸੀਂ ਅੱਜ ਵੀ ਉਹੀ ਬੈਂਚਮਾਰਕ ਅਚੀਵ ਕੀਤਾ ਸਾਹਿਬ।
ਹੂੰ ਬਿਲਕੁਲ।
ਜੇ ਤੁਸੀਂ ਸਤਾਨਵੇਂ ਛੱਡ ਦੋ, ਦੋ ਹਜ਼ਾਰ ਬਾਈ ਛੱਡ ਦੋ, ਤਾਂ ਕਦੀ ਕਾਂਗਰਸ ਦੀ ਕਾਂਗਰਸ ਪਾਵਰ ਚ ਆਈ ਨਹੀਂ ਆਈ, ਤੇਤੀ ਪਰਸੈਂਟ ਤੋਂ ਤਾਂ ਥੱਲੇ ਨਹੀਂ ਆਈ।
ਹੂੰ ਬਿਲਕੁਲ।
ਅਸੀਂ ਸਰ ਛੱਬੀ ਪਰਸੈਂਟ ਤੇ ਆ ਗਏ। ਔਰ ਉਦੋਂ ਜਦੋਂ ਨੈਸ਼ਨਲ ਲੈਵਲ ਤੇ ਕਾਂਗਰਸ ਦੀ ਪਰਫਾਰਮੈਂਸ, ਕਾਂਗਰਸ ਦਾ ਵੋਟ ਸ਼ੇਅਰ ਵੱਧ ਰਿਹਾ ਹੈ ਸਾਰੇ ਮੁਲਕ 'ਚ।
ਹੂੰ ਵਧ ਰਿਹਾ, ਕਾਫੀ ਜ਼ਿਆਦਾ ਵਧਿਆ। ਹੂੰ
ਅਸੀਂ ਅਗਰ ਇੱਕ ਦੋ ਸੂਬੇ ਛੱਡ ਦਈਏ ਜਿੱਥੇ ਇੱਕ ਇੱਕ ਡੇਢ ਡੇਢ ਪਰਸੈਂਟ ਘਟੇ ਆ, ਪੰਜਾਬ 'ਚ ਅਸੀਂ ਚੌਦਾਂ ਪਰਸੈਂਟ ਡਾਊਨ ਆ ਸਰ ਦੋ ਹਜ਼ਾਰ ਉੱਨੀ ਤੋਂ।
ਹੂੰ
ਮੈਂ ਹਿੰਦੁਸਤਾਨ ਦੀ ਪਰਫਾਰਮੈਂਸ ਦੋ ਹਜ਼ਾਰ ਉੱਨੀ ਨਾਲ ਕੰਪੇਅਰ ਕਰ ਰਿਹਾ ਸਰ।
ਹੂੰ
ਜਦੋਂ ਅਸੀਂ ਡਾਟਿਆਂ ਤੇ ਚੱਲ ਜਾਂਦੇ ਆ ਤਾਂ ਬੜੇ ਚਿੰਤਾਜਨਕ ਹੈ ਸਰ। ਜੇ ਅਸੀਂ ਸੀਟ ਜੇ ਅਸੀਂ ਸੀਟਾਂ ਨੂੰ ਹੀ ਦੇਖ ਲੈਂਦੇ ਆ ਸੱਤ, ਤੇ ਹਾਂ ਹਾਂ ਬਹੁਤ ਖੁਸ਼ ਹਾਂ ਸਾਹਿਬ।
ਮੈਂ ਉਹੀ ਮੈਂ ਪਟ ਹਾਂ ਬਹੁਤ। ਹੁਣ ਮੈਂ ਪਟਿਆਲੇ ਸੀਟ ਦੀ ਉਹ ਗੱਲ ਕਰਾਂ ਤਾਂ ਤੁਹਾਨੂੰ ਪਤਾ ਹੀ ਹੈ, ਹਰੇਕ ਦੇ ਵਿੱਚ, ਹਰੇਕ ਲੋਕ ਸਭਾ ਸੀਟ ਦੇ ਵਿੱਚ ਨੌ ਵਿਧਾਨ ਸਭਾ ਹਲਕੇ ਆਉਂਦੇ ਆ। ਪਟਿਆਲਾ ਸੀਟ ਕਹਿਣ ਨੂੰ ਤਾਂ ਤੁਸੀਂ ਜਿੱਤ ਗਏ ਹੋ, ਪਰ ਉਹਦੇ ਵਿੱਚੋਂ ਹਲਕੇ ਤਾਂ ਤੁਸੀਂ ਦੋ ਹੀ ਜਿੱਤੇ ਹੋ, ਨਾਭਾ ਤੇ ਸਨੌ ਦੂਜਾ ਸਨੌਰ, ਹੂੰ ਘਨੌਰ ਘਨੌਰ ਹੂੰ ਉਹੀ ਜਿੱਤੇ ਹੋ ਦੋ ਬਸ, ਤੇ ਬਾਕੀ ਥਾਵਾਂ ਤੇ ਹਰਾਉਣ ਦੀ ਕੋਸ਼ਿਸ਼ ਕੀਤੀ ਗਈ ਬਹੁਤੇ ਥਾਵਾਂ ਤੇ।
ਸਨੌਰ, ਘਨੌਰ ਮਦਨ ਲਾਲ ਜੀ ਉਹੀ ਇੱਥੇ
ਕਈਆਂ ਤੇ ਦੇਖੋ, ਮੈਂ ਇਹ ਵੀ ਬੜਾ ਸੋਚਦਾ ਕਿ ਬਹੁਤੇ ਜਿਹੜੇ ਵਿਚਾਰੇ ਮੇਰੇ ਵਰਗੇ ਵਿੱਚ ਵਿਚਾਲੇ ਵਾਲੇ ਹੁੰਦੇ ਆ, ਉਹਨਾਂ ਤੇ ਤਾਂ ਕਾਰਵਾਈਆਂ ਹੋਈ ਜਾ ਰਹੀਆਂ ਨੇ, ਉਹਨਾਂ ਨੂੰ ਕੱਢਿਆ ਜਾ ਰਿਹਾ। ਜਿਹੜੇ ਥੋੜੇ ਜਿਹੇ ਜਿਨ੍ਹਾਂ ਦੀ ਅਟੈਚੀ ਭਾਰੇ ਲੱਗਦੇ ਆ ਤੇ ਜਾਂ ਫਿਰ ਥੋੜੇ ਜਿਹੇ ਸੀਨੀਅਰ ਲੱਗਦੇ ਆ, ਉਹਨਾਂ ਤੇ ਕੋਈ ਕਾਰਵਾਈ ਹੋਈ ਨਹੀਂ, ਮਾੜੇ ਬੰਦਿਆਂ ਤੇ ਹੋ ਜਾਂਦੀ ਹੈ।
ਸਭ। ਮੈਂ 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 ਇਹ ਸਮਝਦਾ ਵੀ ਪਿਛਲੀ ਵਾਰ ਜਿਹੜੀਆਂ ਕਾਰ ਕਾਰਵਾਈਆਂ ਵੀ ਹੁੰਦੀਆਂ ਰਹੀਆਂ ਨਾ, ਉਹ ਵੀ ਪਿਕ ਐਂਡ ਚੂਜ਼ ਨਾਲ ਹੀ ਹੋਈਆਂ ਕਾਰਵਾਈ।
ਹੂੰ ਅੱਛਾ।
ਜਾਂ ਰੈਸ਼ਨਲ ਇੱਕ ਚੀਜ਼ ਹੋਣੀ ਚਾਹੀਦੀ ਹੈ, ਉਹ ਸਾਰਿਆਂ ਤੇ ਲਾਗੂ ਹੋਣੀ ਚਾਹੀਦੀ, ਸੀਨੀਅਰ ਜੂਨੀਅਰ ਸਭ ਤੇ।
ਹੂੰ ਹੂੰ
ਜਦੋਂ ਪਾਰਟੀ ਦਾ ਜਾਬਤਾ ਹੈ ਨਾ, ਤਾਂ ਅੱਜ ਦੀ ਪਰਫਾਰਮੈਂਸ ਬਿਲਕੁਲ ਪੜਚੋਲ ਹੋਣੀ ਚਾਹੀਦੀ।
ਹੂੰ
ਆਸ਼ੂ ਹਾਰਿਆ, ਮੈਂ ਆਪਣੀ ਸੀਟ ਮੈਂ ਮੰਨਦਾ ਹਾਂ ਮੈਂ ਹਾਰਿਆ।
ਹੂੰ
ਜਦੋਂ ਮੈਂ ਚਾਰ ਮਹੀਨੇ ਤੋਂ ਕਹਿ ਰਿਹਾ ਸੀਗਾ ਵੀ ਪ੍ਰੈਸ਼ਰ ਬਹੁਤ ਹੈ, ਕੰਸੋਲੀਡੇਸ਼ਨ ਬੜੀ ਜ਼ਿਆਦਾ ਹੈ, ਕੋਈ ਡਿਸਕਸ ਕਰ ਲਓ, ਕੋਈ ਕਰਨ ਨੂੰ ਤਿਆਰ ਨਹੀਂ ਸੀ।
ਹੂੰ ਅੱਛਾ।
ਹਾਂ, ਕੋਈ ਕਰਨ ਨੂੰ ਤਿਆਰ ਨਹੀਂ। ਉਹ ਜਦੋਂ ਤੁਸੀਂ ਸੀਟਾਂ ਵੀ ਵੰਡਦੇ ਹੋ, ਉਸ ਚੀਜ਼ ਨੂੰ ਉਦੋਂ ਵੀ ਤੁਸੀਂ ਸਾਹਮਣੇ ਨਹੀਂ ਰੱਖਦੇ।
ਹੂੰ
ਜਦੋਂ ਹੁਣ ਰਿਜ਼ਲਟ ਆ ਜਾਂਦਾ ਤੇ ਹੁਣ ਤੁਸੀਂ ਨੁਕਸ ਕੱਢੀ ਚੱਲੋ।
ਹੂੰ ਹੂੰ
ਇਹ ਸਰ ਜਦੋਂ ਫੈਸਲੇ ਕਰਨੇ ਸੀ ਟਿਕਟ ਡਿਸਟ੍ਰੀਬਿਊਸ਼ਨ ਦੇ, ਕੋਈ ਪਾਲਿਸੀਜ਼ ਡਿਵੈਲਪ ਕਰਨੀ ਸੀ, ਸਟ੍ਰੈਟਜੀ ਡਿਵੈਲਪ ਕਰਨੀ ਸੀ, ਉਦੋਂ ਕਿਉਂ ਨਾ ਇਹ ਚੀਜ਼ਾਂ ਸੋਚੀਆਂ ਸਾਹਿਬ?
ਹੂੰ ਬਿਲਕੁਲ।
ਅਸੀਂ ਤਾਂ ਪਹਿਲਾਂ ਹੀ ਘੰਟੀ ਖੜਕਾਉਂਦੇ ਪਏ ਹਾਂ ਤੁਹਾਡੀ ਬਈ ਯਾਰ ਥੱਲੇ ਕੰਸੋਲੀਡੇਸ਼ਨ ਹੈ, ਤੁਸੀਂ ਸਮਝ ਨਹੀਂ ਪਾ ਰਹੇ ਇਸ ਗੱਲ ਨੂੰ।
ਹੂੰ ਹੂੰ ਹੁਣ ਲੀਡਰਸ਼ਿਪ ਸਾਰੀ ਇਕੱਠੀ ਚ,
ਨਹੀਂ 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 ਜੀ, ਬਸ ਬਾਈ ਤਰੀਕ ਨਿਕਲ ਗਈ, ਮੰਦਰ ਹੋ ਗਿਆ ਜੀ, ਅੱਜ ਕੋਈ ਨਹੀਂ ਜੀ, ਗੱਲ ਖਤਮ ਹੋ ਗਈ ਜੀ। ਤੇ ਹੁਣ ਰਿਜ਼ਲਟ ਤੁਹਾਡੇ ਸਾਹਮਣੇ ਪਿਆ ਸਾਹਿਬ। ਇੱਕੋ ਹੀ ਪਾਰਟੀ ਬਗੈਰ ਕੋਈ ਸੀਟ ਜਿੱਤ ਕੇ ਸਭ ਤੋਂ ਵੱਡੀ ਗੇਨਰ ਬੈਠੀ ਹੈ,
ਸਭ ਤੋਂ ਵੱਡੀ ਗਿਣਤ ਬੈਠੀ, ਸਭ ਤੋਂ ਵੱਡਾ ਉਹਨੇ ਜਿਹੜਾ ਪਿੱਛੇ ਮੁੜਿਆ ਵੋਟ ਬੈਂਕ ਉਹਨੇ ਲੈ ਕੇ ਗਈ ਆ।
ਉਹ ਲੈ ਕੇ ਗਈ ਹੈ ਸਾਹਿਬ।
ਹੂੰ
ਤੇ ਅਸੀਂ ਇਸ ਗੱਲ ਨੂੰ ਐਕਨੋਲਜ ਕਰਨ ਨੂੰ ਤਿਆਰ ਨਹੀਂ।
ਮਤਲਬ ਲੱਗ ਰਿਹਾ ਕਿ ਸਿੱਖ ਵੋਟਰ ਵੀ ਤੇ ਹਿੰਦੂ ਵੋਟਰ ਵੀ ਕਾਂਗਰਸ ਤੋਂ ਪਿੱਛੇ ਹਟਿਆ।
ਹਾਂ ਸਰ, ਇਹ ਸੋਚਣ ਵਾਲੀ ਗੱਲ ਹੈ, ਇਹ ਡਿਸਕਸ ਕਰਨਾ ਹੋ ਸਕਦਾ ਹੈ।
ਹੂੰ
ਮੈਨੂੰ ਲੁਧਿਆਣੇ 'ਚ ਬੈਠ ਕੇ ਇੰਨੀ ਜ਼ਿਆਦਾ ਨੌਲੇਜ ਨਾ ਹੋਵੇ, ਡਾਟਿਆਂ ਨੂੰ ਦੇਖ ਕੇ ਜੋ ਰਿਜ਼ਲਟ ਆਉਂਦੇ ਆ ਉਹਨੂੰ ਅਸੈਂਬਲੀ ਵਾਈਜ਼ ਅਸੀਂ ਜਦੋਂ ਅਲੱਗ-ਅਲੱਗ ਕਰਕੇ ਦੇਖਦੇ ਹਾਂ ਤਾਂ ਥੋੜੀ ਚਿੰਤਾ ਵੱਧਦੀ ਹੈ ਸਾਹਿਬ।
ਹੂੰ ਦੇਖਦੇ ਹੂੰ ਹੁਣ ਕਾਂਗਰਸ ਦੀ ਸਾਰੀ ਲੀਡਰਸ਼ਿਪ ਇਕੱਠੀ ਹੋ ਕੇ ਚੱਲ ਰਹੀ ਹੈ ਮੰਥਨ ਕਰਨ ਵਾਸਤੇ।
ਮੈਂ ਤਾਂ ਉਮੀਦ ਕਰੂੰਗਾ ਸਾਹਿਬ ਵੀ ਅਸੀਂ ਤਾਂ ਚੀਫ ਮਿਨਿਸਟਰ ਦੇ ਭਾਈ ਦਾਅਵੇਦਾਰ ਹੈ ਨਹੀਂ, ਤੁਸੀਂ ਇਕੱਠੇ ਹੋ ਜਾਓ। ਜਦੋਂ ਚੀਫ ਮਿਨਿਸਟਰੀ ਦਾ ਵੇਲਾ ਆ ਜਾਊਗਾ, ਹਾਈ ਕਮਾਂਡ ਤੇ ਛੱਡ ਲਿਓ ਯਾਰ, ਲੈ ਲਿਓ। ਹੁਣ ਤੁਸੀਂ ਟਿਕਟਾਂ ਵੀ ਲਈਆਂ, ਉਹ ਤੋਂ ਚੀਫ ਮਿਨਿਸਟਰੀਆਂ ਲੈ ਲਓ।
ਕਿੰਨੇ ਚੀਫ ਮਿਨਿਸਟਰ ਕਿੰਨੇ ਚੀਫ ਮਿਨਿਸਟਰ ਨੇ?
ਕਾਂਗਰਸ ਦੇ ਵਿੱਚ ਇਹ ਵੀ ਲੋਕ ਬੜਾ ਮਜ਼ਾਕ ਉਡਾਉਂਦੇ ਆ,
ਸਰ, ਤੁਸੀਂ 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 ਵੀ ਜਾਣਦੇ ਹੋ, ਮੈਂ ਵੀ ਜਾਣਦਾ, ਔਰ ਸਾਡੀ ਬਦਕਿਸਮਤੀ ਇਹ ਹੈ ਵੀ ਅਸੀਂ ਅਲੇ ਐਲਾਨੀਆ ਐਲਾਨ ਕਰਦੇ ਹਾਂ ਵੀ ਅਸੀਂ ਚੀਫ ਮਿਨਿਸਟਰ ਹੈਗੇ।
ਕਹਿੰਦੇ ਕਾਂਗਰਸ ਦੇ ਐਮਐਲਏ ਘੱਟ ਆ, ਚੀਫ ਮਿਨਿਸਟਰ ਜ਼ਿਆਦੇ ਆ। ਲੋਕ ਹੱਸਦੇ ਆ।
ਹਾਂ ਹਾਂ, ਉਹ ਬਿਲਕੁਲ ਹੱਸਦੇ ਆ ਸਰ।
ਹਾਈ ਕਮਾਂਡ ਨੂੰ ਪਤਾ ਹੀ ਗੱਲ।
ਸਰ, ਹੁਣ ਮੈਂ ਕੁਝ ਨਹੀਂ ਕਹਿ ਸਕਦਾ ਜੀ, ਹਾਈ ਕਮਾਂਡ ਤੇ ਜਿਨ੍ਹਾਂ ਦੀ ਨੇੜਤਾ ਜ਼ਿਆਦਾ ਉਹ ਹੀ ਦੱਸ ਸਕਦੇ ਆ।
ਲੋਕਾਂ ਨੂੰ, ਕਾਂਗਰਸੀ ਵਰਕਰਾਂ ਨੂੰ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ?
ਡਟ ਕੇ ਰਹੋ, ਘਬਰਾਉਣ ਦੀ ਗੱਲ ਨਹੀਂ। ਜਿਹੜਾ ਜਿਹੜਾ ਜਿੱਥੇ ਜਿੱਥੇ ਸਾਡੇ ਵਰਕਰਾਂ ਨੇ ਮਿਹਨਤ ਕੀਤੀ ਔਰ ਉਹਨਾਂ ਨੂੰ ਲੱਗਦਾ ਆ ਵੀ ਸਾਡਾ ਕੋਰ ਬੈਂਕ ਵੋਟਰ ਕਿਤੇ ਦੂਰ ਗਿਆ, ਉਹਨਾਂ ਤਾਈਂ ਪਹੁੰਚ ਕਰਨੀ ਚਾਹੀਦੀ ਹੈ ਸਾਨੂੰ। ਅਸੀਂ ਵੀ ਪਹੁੰਚ ਕਰ ਰਹੇ ਹਾਂ। ਮੈਂ ਤਾਂ ਆਪਣੇ ਹਲਕੇ 'ਚ ਲਗਾਤਾਰ ਛੋਟੀ ਛੋਟੀਆਂ ਮੀਟਿੰਗਾਂ ਤੇ ਉਹਨਾਂ ਦੇ ਘਰਾਂ 'ਚ ਜਾ ਰਿਹਾ ਤੇ ਕੋਸ਼ਿਸ਼ ਕਰਾਂਗੇ ਸਤਾਈ ਤੱਕ ਇਸ ਤਰੀਕੇ ਦੀ ਲਾਮਬੰਦੀ ਕਰ ਲਈਏ ਬਈ ਕੋਈ ਵੀ ਪਾਰਟੀ ਸਾਨੂੰ ਚੈਲੰਜ ਨਾ ਕਰ ਪਾਵੇ, ਚਾਹੇ ਇਕੱਠੇ ਹੋ ਕੇ ਅਲਾਇੰਸ ਹੋ ਕੇ ਆ ਜਾਣ ਤੇ ਚਾਹੇ ਅਲੱਗ-ਅਲੱਗ ਆ ਜਾਣ।
ਬਿਲਕੁਲ, ਆਸ਼ੂ ਜੀ, ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਧੰਨਵਾਦ।
Thank you, thank you ਵੀਰੇ।
ਤਾਂ ਇਹ ਸਨ ਭਾਰਤ ਭੂਸ਼ਣ ਆਸ਼ੂ ਜੀ, ਕਾਰਜਕਾਰੀ ਪ੍ਰਧਾਨ ਕਾਂਗਰਸ ਦੇ, ਔਰ ਉਹਨਾਂ ਨੇ ਬਹੁਤ ਸਪਸ਼ਟਤਾ ਦੇ ਨਾਲ ਜਿਹੜੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਹੈ। ਉਮੀਦ ਕਰਦੇ ਹਾਂ ਆਸ਼ੂ ਜੀ ਦੇ ਨਾਲ ਗੱਲਬਾਤ ਜਿਹੜੀ ਆ ਤੁਹਾਨੂੰ ਜ਼ਰੂਰ ਪਸੰਦ ਆਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।